ਸਰ, ਜਿੰਨੇ ਵੀ ਪਹਿਲਾਂ ਬੰਦੇ ਵੀ ਰੱਖੇ ਹੋਏ ਆ, ਜਿੰਨੇ ਵੀ ਸਰਵਿਸ ਪ੍ਰੋਵਾਈਡਰ ਰਾਹੀਂ ਰੱਖੇ ਹੋਏ ਆ, ਉਹ ਸਾਰੇ ਅਫਸਰਾਂ ਦੇ ਬੱਚੇ ਆ। ਸੁਖਚੈਨ ਸਿੰਘ ਐਕਸੀਅਨ ਦਾ ਮੁੰਡਾ ਐਜ ਏ ਜੇਈ ਕੰਮ ਕਰ ਰਿਹਾ ਹੈ। ਆਪਣਾ ਧਾਨਾ ਸਾਹਿਬ ਦਾ ਪ- ਅ, ਭ- ਆਪਣਾ ਸਾਲੇ ਦਾ ਮੁੰਡਾ ਐਜ ਏ ਜੇ ਨਹੀਂ, ਇਹ ਐਕਸ਼ਨ ਵੀ ਹੈ, ਐਡਮਨ ਅਫਸਰ ਜਿਹੜੇ ਦਾ ਪਹਿਲਾਂ ਸਤਵਿੰਦਰ ਸਾਹਿਬ, ਹਾਂ, ਜਿਹੜੇ ਨੇ ਆਪਣੀ ਨੂੰਹ ਵੀ ਭਰਤੀ ਕੀਤੀ ਹੈ ਬਾਅਦ ਚ।
ਨਾ ਕੀ ਸਟੂਡੈਂਟ ਐਡਮਨ ਅਫਸਰ ਦਾ। ਓਕੇ,
ਉਹਦੇ ਚਾਰ ਰਿਸ਼- ਚਾਰ ਪੰਜ ਰਿਸ਼ਤੇਦਾਰ ਹੋ ਗਏ ਜੀ ਇਕੱਲੇ ਉਹਦੇ, ਤੇ ਉਹ ਕੰਮ ਕਰ ਰਿਹਾ ਹੈ।
ਠੀਕ ਹੈ।
ਇੱਕ ਜਸਵਿੰਦਰ ਸਿੰਘ ਜੇ ਐਸਡੀਓ ਸੀ, ਉਹਦਾ ਮੁੰਡਾ ਐਜ ਏ ਜੇਈ ਕੰਮ ਕਰ ਰਿਹਾ। ਮੈਂ ਆਖਿਆ ਜੀ ਵੀ ਆਪਣੀ ਗੱਲ ਤਾਂ ਇਹ ਹੋਈ ਸੀ ਵੀ ਜਦੋਂ ਏਰੀਅਰ ਮਿਲੂਗਾ ਫਿਰ ਦੇਣਾ।
ਹੂੰ
ਕਹਿੰਦੇ ਨਹੀਂ ਜੀ, ਪਹਿਲਾਂ ਦਿਓ। ਚਲੋ ਮੈਂ ਉਹ ਕੁੜੀ ਨੂੰ ਫੋਨ ਕੀਤਾ, ਉਹ ਕਹਿੰਦੀ ਵੀ ਮੈਂ ਤਾਂ ਹਸਪੀਟਲ ਦੇ ਵਿੱਚ ਐਡਮਿਟ ਆ, ਮੇਰੇ ਕੋਲੇ ਕੁਝ ਨਹੀਂ ਹੈਗਾ, ਵੀ ਨਾਲੇ ਮੈਂ ਐਟ ਏ ਟਾਈਮ ਕਿੱਥੋਂ ਦੇਵਾਂ।
ਹੂੰ
ਚਲੋ ਅਸੀਂ ਫਿਰ ਵੀ ਉਰਾਂ ਪਰਾਂ ਤੋਂ ਕਰਕੇ ਅਸੀਂ ਦੋ ਲੱਖ ਰੁਪਇਆ ਇਹਨੂੰ ਦੇਤਾ।
ਹੂੰ
ਦੋ ਲੱਖ ਰੁਪਇਆ ਦਿੱਤਾ ਇਹਦੇ, ਕਿਉਂਕਿ ਫਾਈਲ ਇਹਦੇ ਕੋਲੇ ਪਈ ਸੀ। ਇਹਨੇ ਉਸੇ ਵਕਤ, ਈਵਨ ਕਿ ਉਹ ਮੈਂ ਉਹ ਸੀਟ ਦਾ ਡੀਲਿੰਗ ਨਹੀਂ ਸੀ, ਨੰਬਰ ਵੀ ਇਹਨੇ ਮੇਥੋਂ ਹੀ ਲਵਾਇਆ।
ਨਹੀਂ ਪਰ
ਉਹਦਾ ਗਾਹਾਂ ਇਲੈਕਟ੍ਰੀਸ਼ੀਅਨ ਦਾ ਮੁੰਡਾ ਜੇਈ ਹੈ। ਮਤਲਬ ਪੂਰਾ ਕੋੜਮਾ ਜੀ, ਇੱਕ ਇੱਕ ਪਰਿਵਾਰ ਦੇ ਪੰਜ ਮੈਂਬਰ।
ਕੋਡ ਮੈਂ ਭਰਤੀ ਕਰਕੇ ਪੂਰੇ ਪਰਿਵਾਰ ਦੇ ਪਰਿਵਾਰ। ਅੱਛਾ,
ਠੀਕ ਹੈ ਜੀ। ਉਸ ਤੋਂ ਬਾਅਦ ਜੀ ਮਤਲਬ ਇਹ ਪੰਜ ਬੰਦੇ ਹੋ ਗਏ।
ਹੂੰ,
ਛੇਵਾਂ ਬੰਦਾ ਜਿਹੜਾ ਇਹ ਅ, ਮਤਲਬ ਨਾ ਐਡਮਨ ਅਫਸਰ ਦੇ ਨਾਲ ਇੱਕ ਮੁੰਡਾ ਜੇਈ ਕੰਮ ਕਰਦਾ ਸੀ ਜਗਤਵੀਰ ਸਿੰਘ, ਉਹਦਾ ਭਰਾ ਜੀ।
ਅੱਛਾ, ਓਕੇ।
ਛੇ ਦੇ ਛੇ ਬੰਦੇ ਇਹਨਾਂ ਦੇ।
Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਅੱਜ ਕਰਾਂਗੇ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੀ, ਜੋ ਰਿਸ਼ਵਤਖੋਰੀ ਦਾ ਅੱਡਾ ਬਣੀ ਹੋਈ ਹੈ ਤੇ ਨਾਲ ਨਿਯਮਾਂ ਨੂੰ ਛਿੱਕੇ ਤੇ ਟੰਗਿਆ ਹੋਇਆ। ਤਿੰਨ ਮਾਮਲੇ ਉਜਾਗਰ ਕਰਾਂਗੇ। ਇਸ ਮਾਮਲੇ ਨੂੰ ਲੈ ਕੇ ਅਸੀਂ ਅਧਿਕਾਰੀ ਦਾ ਪੱਖ ਵੀ ਜਾਣਨਾ ਚਾਹਿਆ ਤੇ ਹੁਣ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਹੁਣ ਗੱਲ ਕਰਦੇ ਹਾਂ ਨਰਪਾਲ ਸਿੰਘ ਨਾਲ, ਜਿਨ੍ਹਾਂ ਨੇ ਸਾਰੇ ਮਾਮਲਿਆਂ ਨੂੰ ਲੈ ਕੇ ਸ਼ਿਕਾਇਤਾਂ ਕੀਤੀਆਂ ਸਨ, ਪਰ ਉਹਨਾਂ ਸ਼ਿਕਾਇਤਾਂ ਦਾ ਕੁਝ ਨਹੀਂ ਹੋਇਆ। ਹੁਣ ਮੁੱਦਾ ਗਰਮ ਇਸ ਕਾਰਨ ਹੈ ਕਿਉਂਕਿ ਪੰਜਾਬ ਸਰਕਾਰ ਨੇ ਨੀਤੀ ਬਣਾਈ ਹੈ ਕਿ ਰਿਸ਼ਵਤਖੋਰੀ ਖਿਲਾਫ ਜ਼ੀਰੋ ਟੋਲਰੈਂਸ ਹੋਏਗੀ, ਪਰ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ ਅਧਿਕਾਰੀਆਂ ਤੇ ਬਿਲਕੁਲ ਵੀ ਜੂੰ ਨਹੀਂ ਸਰਕਦੀ। ਸੋ ਰਿਸ਼ਵਤਖੋਰੀ ਦਾ ਅੱਡਾ ਲਗਾਤਾਰ ਬਣੀ ਹੋਈ ਆ। ਪਹਿਲਾਂ ਵੀ ਇਹਦੇ ਕਈ ਮਾਮਲੇ ਉਜਾਗਰ ਹੋਏ ਨੇ ਤੇ ਹਾਲ ਹੀ ਵਿੱਚ ਨਵਾਂ ਮਾਮਲਾ ਆਇਆ ਦੋ ਲੱਖ ਰੁਪਏ ਰਿਸ਼ਵਤ ਲੈਣ ਦਾ। ਕਿੱਦਾਂ ਤਰੱਕੀ ਦੇ ਨਾਂ ਤੇ ਦੋ ਲੱਖ ਰੁਪਏ ਲਿਆ, ਹੁਣ ਭਾਵੇਂ ਦੋ ਲੱਖ ਰੁਪਏ ਵਾਪਸ ਵੀ ਕਰ ਦਿੱਤਾ, ਪਰ ਜਿਨ੍ਹਾਂ ਨੇ ਦੋ ਲੱਖ ਰੁਪਇਆ ਲਿਆ ਉਹਨਾਂ ਖਿਲਾਫ ਕਾਰਵਾਈ ਨਹੀਂ ਕੀਤੀ ਗਈ। ਸੋ ਗੱਲ ਕਰਦੇ ਹਾਂ ਨਰਪਾਲ ਸਿੰਘ ਜੀ ਨਾਲ। ਨਰਪਾਲ ਸਿੰਘ ਜੀ, ਕੀ ਮਾਮਲਾ ਦੋ ਲੱਖ ਦੀ ਰਿਸ਼ਵਤਖੋਰੀ ਦਾ ਤੇ ਕਿਉਂ ਲਿਆ ਸੀ ਤੇ ਕੀ ਬਣਿਆ ਸਾਰੇ ਕੇਸ ਦਾ?
ਸਰ, ਇਹ ਸ਼ੁਰੂਆਤ ਹੁੰਦੀ ਆ ਵੀ ਮੇਰੀ ਕਲੀਗ ਸੀ, ਮੇਰੇ ਅੰਡਰ ਕੰਮ ਕਰਦੀ ਸੀ ਕੁੜੀ, ਉਹ ਹਾਈ ਕੋਰਟ ਦੇ ਵਿੱਚੋਂ ਕੇਸ ਜਿੱਤ ਕੇ ਆਈ, ਐਸਸੀ ਕੈਟਾਗਰੀ ਨਾਲ ਸੰਬੰਧਿਤ ਸੀ, ਕਿਉਂਕਿ ਉਹਦੀ ਜਿਹੜੀ ਬਣਦੀ ਸੀਟ ਸੀ ਦੋ ਹਜ਼ਾਰ ਛੇ ਦੇ ਵਿੱਚ ਇੱਕ ਹਿਮਾਚਲ ਦੇ ਬੰਦੇ ਨੂੰ ਇਹਨਾਂ ਨੂੰ ਸੀਟ ਦਿੱਤੀ ਸੀ।
ਓਕੇ।
ਅਸੀਂ ਹਾਈ ਕੋਰਟ ਚਲੇ ਗਏ, ਹਾਈ ਕੋਰਟ ਦੇ ਵਿੱਚ ਅੱਠ ਦਸ ਸਾਲ ਕੇਸ ਲੜਿਆ, ਦਸ ਸਾਲਾਂ ਬਾਅਦ ਅਸੀਂ ਜਿੱਤ ਕੇ ਆਏ। ਹਾਈ ਕੋਰਟ ਨੇ ਕਿਹਾ ਵੀ ਇਹ ਕੁੜੀ ਦਾ ਹੱਕ ਬਣਦਾ, ਤੁਸੀਂ ਇਹਨੂੰ ਦਿਓ, ਨਾ ਕਿ ਹਿਮਾਚਲ ਵਾਲੇ ਨੂੰ। ਇਹਨਾਂ ਨੇ ਉਹ ਬੰਦੇ ਨੂੰ ਰਿਵਰਟ ਕਰਨਾ ਸੀ ਤੇ ਉਹ ਕੁੜੀ ਨੂੰ ਪ੍ਰਮੋਸ਼ਨ ਦੇਣੀ ਸੀ। ਪਰ ਜਿਹੜਾ ਜਦੋਂ ਉਹ ਕੁੜੀ ਨੇ ਆਪਣਾ ਉਹ ਹਾਈ ਕੋਰਟ ਦੇ ਫੈਸਲੇ ਦੇ ਬੇਸ ਦੇ ਉੱਤੇ ਸਾਡੇ ਐਡਮਨ ਅਫਸਰ ਸਤਵਿੰਦਰ ਸਿੰਘ ਧਾਨਾ, ਮੈਂ ਬਾਈ ਨੇਮ ਗੱਲ ਕਰੂੰਗਾ ਜੀ, ਜੇ ਉਹਨਾਂ ਨੂੰ ਕੋਈ ਇਤਰਾਜ਼ ਹੈ ਉਹ ਮੇਰੇ ਖਿਲਾਫ ਮਾਣਹਾਨੀ ਜੋ ਵੀ ਕਰਨਾ ਉਹ ਕਰ ਸਕਦੇ ਆ।
ਹੂੰ
ਤੇ ਉਹ ਅਸੀਂ ਉਹਨਾਂ ਨੂੰ ਮਿਲੇ ਜੀ, ਉਹਨਾਂ ਨੇ ਕਿਹਾ ਵੀ ਤੁਹਾਡਾ ਜੀ ਦੋ ਹਜ਼ਾਰ ਛੇ ਤੋਂ ਜੇ ਅਸੀਂ ਤੁਹਾਨੂੰ ਪ੍ਰਮੋਸ਼ਨ ਦਿੰਦੇ ਆ, ਤੁਹਾਡਾ ਏਰੀਅਰ ਬਹੁਤ ਜ਼ਿਆਦਾ ਬਣਨਾ ਹੈ ਤੇ ਤੁਹਾਨੂੰ ਐਡਜਸਟ ਕਰਨਾ ਪਏਗਾ ਕੁਛ ਨਾ ਕੁਛ।
ਤੇ ਚਲੋ ਜੀ ਅਸੀਂ ਪੁੱਛਿਆ ਵੀ ਦੱਸੋ ਜੀ ਹੁਕਮ ਕਰੋ ਕੀ ਦੇਣਾ ਹੈ। ਕਹਿੰਦਾ ਵੀ ਜਿੰਨਾ ਵੀ ਤੁਹਾਡਾ ਏਰੀਅਰ ਬਣੂਗਾ ਤੁਹਾਨੂੰ ਉਹਦਾ ਪੰਜਾਹ ਪਰਸੈਂਟ ਦੇਣਾ ਪਊਗਾ। ਤੇ ਉਹਨੇ ਆਪਣੇ ਕਲਰਕ ਨੂੰ, ਡੀਲਿੰਗ ਹੈਂਡ ਸਤਵਿੰਦਰ ਸਿੰਘ ਧਾਨਾ ਜੀ, ਐਕਸ ਉਹ ਬੇਸਿਕਲੀ ਉਹ ਐਕਸੀਅਨ ਹੈ।
ਤੇ ਮੰਗਣ ਵਾਲਾ ਕੌਣ ਸੀ, ਉਹ ਵੀ ਨਾਮ ਵੀ? ਓਕੇ, ਕੀ ਸੀਗਾ ਅਹੁਦਾ ਕੀ?
ਉਸ ਟਾਈਮ ਉਹ ਐਡਮਨ ਅਫਸਰ ਦਾ ਚਾਰਜ ਵੀ ਉਹਦੇ ਕੋਲੇ ਸੀ, ਐਡੀਸ਼ਨਲ ਚਾਰਜ ਸੀ ਐਡਮਨ ਅਫਸਰ ਦਾ।
ਓਕੇ,
ਉਹਨੇ ਕਿਹਾ ਜੀ ਇਹ ਪੈਸਾ ਉੱਪਰ ਜਾਣਾ ਹੈ, ਉੱਪਰ ਕਿਹਦੇ ਕੋਲੇ ਜਾਣਾ ਉਹ ਸਾਨੂੰ ਨਹੀਂ ਪਤਾ।
ਹੂੰ,
ਉਹ ਤੋਂ ਬਾਅਦ ਮੈਂ ਉਹਨੂੰ ਦੱਸਿਆ ਜੀ ਵੀ ਤੁਸੀਂ ਦੱਸੋ ਸਾਨੂੰ ਏਰੀਅਰ ਬਣਦਾ ਕਿੰਨਾ ਹੈ। ਉਹਨੇ ਕਲਰਕ ਨੂੰ ਬੁਲਾਇਆ, ਉਹ ਕਹਿੰਦਾ ਜੀ ਘੱਟੋ ਘੱਟ ਦਸ ਲੱਖ ਰੁਪਈਆ ਏਰੀਅਰ ਬਣਦਾ। ਤੇ ਮੈਂ ਉਹਨੂੰ ਕਿਹਾ ਜੀ ਵੀ ਦਸ ਲੱਖ ਦੇ ਵਿੱਚੋਂ ਸਾਢੇ ਤਿੰਨ ਲੱਖ ਰੁਪਏ ਤਾਂ ਇਨਕਮ ਟੈਕਸ ਤੇ ਚਲਿਆ ਜਾਣਾ ਤੇ ਪੰਜ ਲੱਖ ਤੁਸੀਂ ਲੈ ਗਏ, ਵੀ ਫਿਰ ਅਸੀਂ ਦਸ ਸਾਲ ਹੈ ਜਿਹੜਾ ਕੇਸ ਲੜਿਆ, ਸਾਡੇ ਪੱਲੇ ਕੀ ਆਇਆ?
ਓਕੇ,
ਤੇ ਉਹ ਫਿਰ ਕਹਿੰਦਾ ਜੀ, ਕਹਿੰਦਾ ਚਲੋ ਠੀਕ ਹੈ, ਤੁਸੀਂ ਇਨਕਮ ਟੈਕਸ ਕੱਟਣ ਤੋਂ ਬਾਅਦ ਜਿੰਨਾ ਤੁਹਾਡੇ ਹੱਥ 'ਚ ਪੈਸਾ ਆਊਗਾ ਉਹਦਾ ਅੱਧ ਦੇ ਦਿਓ।
ਅੱਛਾ,
ਤੇ ਚਲੋ ਕੁੜੀ ਵੀ ਵਿਚਾਰੀ ਇਹ ਸੀ ਵੀ ਸਤਾਰਾਂ ਸਾਲਾਂ ਤੋਂ ਉਹ ਪ੍ਰਮੋਸ਼ਨ ਵਾਸਤੇ ਫਿਰ ਰਹੀ ਸੀ ਕੇਸਾਂ, ਦੋ ਹਜ਼ਾਰ ਛੇ 'ਚ ਪ੍ਰਮੋਸ਼ਨ ਮਿਲੀ।
ਕੇਸ ਵੀ ਜਿੱਤ ਗਈ, ਫਿਰ ਵੀ ਦੋ ਲੱਖ ਰੁਪਏ ਰੱਖ ਰੱਖ ਲਈ।
ਹਾਂ, ਦੋ ਲੱਖ ਨਹੀਂ ਸਰ, ਜਿੰਨਾ ਏਰੀਅਰ ਬਣਦਾ ਉਹਦਾ ਪੰਜਾਹ ਪਰਸੈਂਟ, ਪੰਜਾਹ ਪਰਸੈਂਟ।
ਅੱਛਾ ਜੀ,
ਦੋ ਲੱਖ ਦੀ ਕਹਾਣੀ ਤਾਂ ਅੱਗੇ ਬਾਅਦ ਚ ਆਉਂਦੀ ਹੈ। ਉਸ ਤੋਂ ਬਾਅਦ ਜੀ ਚਲੋ ਉਹ ਕਹਿੰਦੀ ਵੀ ਠੀਕ ਹੈ ਜੀ ਸਰ, ਤੁਸੀਂ ਮੇਰੀ ਪ੍ਰਮੋਸ਼ਨ ਕਰੋ ਤੇ ਮੈਨੂੰ ਏਰੀਅਰ ਦਵਾਓ, ਤੇ ਜਦੋਂ ਜਿੰਨਾ ਮੈਨੂੰ ਏਰੀਅਰ ਮਿਲੂਗਾ ਮੈਂ ਤੁਹਾਨੂੰ ਅੱਧ ਦੇ ਦੂੰਗਾ। ਇਨ ਬਿਟਵੀਨ ਉਹ ਕੁੜੀ ਵੀ ਟੈਨਸ਼ਨ ਦੇ ਵਿੱਚ ਹੋ ਗਈ ਕਿਉਂਕਿ ਵਿਧਵਾ ਔਰਤ ਸੀ, ਸਿੰਗਲ ਮਤਲਬ ਮਦਰ ਸੀ, ਤੇ ਉਹ ਬਿਮਾਰ ਹੋ ਗਈ। ਤੇ ਇਹਨਾਂ ਨੇ ਉਹਦੀ ਫਾਈਲ ਹੈ ਜਿਹੜੀ ਕਲੀਅਰ ਕਰਵਾ ਲਈ ਪ੍ਰਮੋਸ਼ਨ ਵਾਸਤੇ।
ਓਕੇ, ਹੂੰ,
ਜਿਸ ਦਿਨ ਪ੍ਰਮੋਸ਼ਨ ਕਰਨੀ ਸੀ ਇਹਨਾਂ ਨੇ ਮੈਨੂੰ ਬੁਲਾਇਆ, ਕਹਿੰਦੇ ਵੀ ਆਹ ਆਰਡਰ ਫੇਰ ਹੋਣਗੇ, ਪਹਿਲਾਂ ਦੋ ਲੱਖ ਰੁਪਇਆ ਲਿਆ ਕੇ ਦਿਓ।
ਅੱਛਾ,
ਮੈਂ ਆਖਿਆ ਜੀ ਵੀ ਆਪਣੀ ਗੱਲ ਤਾਂ ਇਹ ਹੋਈ ਸੀ ਵੀ ਜਦੋਂ ਏਰੀਅਰ ਮਿਲੂਗਾ ਫੇਰ ਦੇਣਾ।
ਹੂੰ ਹੂੰ
ਕਹਿੰਦੇ ਨਹੀਂ ਜੀ ਪਹਿਲਾਂ ਦਿਓ। ਚਲੋ ਮੈਂ ਉਹ ਕੁੜੀ ਨੂੰ ਫੋਨ ਕੀਤਾ, ਉਹ ਕਹਿੰਦੀ ਵੀ ਮੈਂ ਤਾਂ ਹਸਪੀਟਲ ਦੇ ਵਿੱਚ ਐਡਮਿਟ ਆ, ਮੇਰੇ ਕੋਲੇ ਕੁਝ ਨਹੀਂ ਹੈਗਾ, ਵੀ ਨਾਲੇ ਮੈਂ ਐਟ ਏ ਟਾਈਮ ਕਿੱਥੋਂ ਦੇਵਾਂ।
ਹੂੰ
ਚਲੋ ਅਸੀਂ ਫਿਰ ਵੀ ਉਰਾਂ ਪਰਾਂ ਤੋਂ ਕਰਕੇ ਅਸੀਂ ਦੋ ਲੱਖ ਰੁਪਇਆ ਇਹਨੂੰ ਦੇਤਾ।
ਹੂੰ।
ਦੋ ਲੱਖ ਰੁਪਇਆ ਦਿੱਤਾ ਇਹਦੇ, ਕਿਉਂਕਿ ਫਾਈਲ ਇਹਦੇ ਕੋਲੇ ਪਈ ਸੀ। ਇਹਨੇ ਉਸੇ ਵਕਤ ਈਵਨ ਕਿ ਉਹ ਮੈਂ ਉਹ ਸੀਟ ਦਾ ਡੀਲਿੰਗ ਨਹੀਂ ਸੀ, ਨੰਬਰ ਵੀ ਇਹਨੇ ਮੇਥੋਂ ਹੀ ਲਵਾਇਆ।
ਨਹੀਂ, ਪਰ ਅਕਸਰ ਇਹ ਹੁੰਦਾ ਕਿ ਜਦੋਂ ਦੋ ਲੱਖ ਰੁਪਏ ਲੈਂਦਾ ਅਗਲਾ, ਉਹ ਬੰਦੇ ਨੂੰ ਫਸਾ ਦਿੰਦਾ।
ਹਾਂ,
ਤੁਸੀਂ ਕੋਸ਼ਿਸ਼ ਨਹੀਂ ਕੀਤੀ ਦੋ ਲੱਖ ਰੁਪਏ ਅਗਲੇ ਨੂੰ ਫਸਾ ਦੋ,
ਨਹੀਂ ਸਰ, ਨਹੀਂ ਨਹੀਂ, ਕਿਉਂਕਿ ਔਰਤ ਸੀ ਅਗਲੀ ਕਹਿੰਦੇ ਹਾਂ ਹਾਂ ਉਹ ਜੋ ਕਰ ਲੈਣਗੇ ਵੀ ਏਰੀਆ 'ਚ ਪਰੇਸ਼ਾਨ ਕਰਨਗੇ ਜੀ।
ਏਰੀਅਰ ਦੇਣਾ ਵੀ ਉਹ ਵੀ ਨਾ ਦੱਬ ਲੈਣ?
ਪਲੱਸ ਉਹ ਕੁੜੀ ਨੇ ਨਾ ਛੁੱਟੀ ਦਿੱਤੀ ਸੀ ਸਾਲ ਦੀ ਜੀ, ਇਹ ਛੁੱਟੀ ਵੀ ਸੈਂਕਸ਼ਨ ਨਹੀਂ ਕਰ ਰਹੇ ਸੀ।
ਅੱਛਾ, ਓਕੇ,
ਉਹਦੇ ਵੀ ਫਿਰ ਛੁੱਟੀ ਦੇ ਵੀ ਪੈਸੇ ਮੰਗਣ ਲੱਗੇ ਜੀ, ਵੀ ਜੇ ਤੁਹਾਨੂੰ ਸਾਲ ਦੀ ਛੁੱਟੀ ਸੈਂਕਸ਼ਨ ਕਰਾਉਣੀ ਹੈ ਤਾਂ ਲੱਖ ਰੁਪਈਆ, ਜੇ ਛੇ ਮਹੀਨਿਆਂ ਦੀ ਕਰਾਉਣੀ ਹੈ ਤਾਂ ਪੰਜਾਹ ਹਜ਼ਾਰ।
ਅੱਛਾ। ਨਹੀਂ, ਉਹਨਾਂ ਨੂੰ ਕੋਈ ਡਰ ਨਹੀਂ ਸੀ ਕਿ ਉਹਨਾਂ ਦੀ ਰਿਕਾਰਡਿੰਗ ਨਾ ਹੋ ਜਾਏ?
ਨਹੀਂ ਸਰ, ਕੋਈ ਡਰ ਨਹੀਂ ਜੀ। ਸਰ ਇੱਕ ਸਰ ਆ ਸਾਰੇ WhatsApp ਦੀਆਂ ਚੈਟਸ ਵਗੈਰਾ ਸਾਰੀਆਂ ਲੱਗੀਆਂ ਹੋਈਆਂ।
ਕੋਈ ਰਿਕਾਰਡਿੰਗ ਕੀਤੀ ਤੁਸੀਂ ਪ੍ਰੂਫ ਦੇ ਤੌਰ ਤੇ?
ਹਾਂਜੀ ਹਾਂਜੀ, ਸਭ ਕੁਝ ਸਭ ਕੁਝ ਪ੍ਰੂਫ ਹੈ ਜੀ, ਸਭ ਕੁਝ।
ਅੱਛਾ, ਇੱਕ ਵਾਰੀ ਚੈਟ ਦਿਖਾ ਵੀ ਦਿਓ ਜੇ ਤੁਹਾਡੇ ਕੋਲ ਹੈ ਕਿ ਕੀ ਕੀ ਲਿਖਿਆ ਚੈਟ ਦੇ ਵਿੱਚ, ਕਿਉਂਕਿ ਤਾਂ ਕਿ ਸਾਡੇ ਦਰਸ਼ਕਾਂ ਨੂੰ ਪਤਾ ਲੱਗ ਜੇ ਕਿ ਜਿਹੜੀ ਰਿਸ਼ਵਤਖੋਰੀ ਆ ਨੰਗੇ ਚਿੱਟੇ ਰੂਪ ਦੇ ਵਿੱਚ ਕਿਵੇਂ ਲਈ ਜਾਂਦੀ ਆ।
ਇਹ ਸਰ ਮੈਂ ਉਹਨਾਂ ਨੂੰ ਤੇਈ ਤਰੀਕ ਨੂੰ ਮੈਸੇਜ ਕੀਤਾ, ਸਰ ਆਪਣੀ ਕੱਲ੍ਹ ਵਾਲੀ ਗੱਲਬਾਤ ਤੋਂ ਜਾਪਦਾ ਹੈ ਕਿ ਤੁਸੀਂ ਸੁਸ਼ੀਲ ਕੁਮਾਰੀ ਦੀ ਛੁੱਟੀ ਮਨਜ਼ੂਰ ਕਰਨ ਜਾਂ ਕਰਵਾਉਣ ਵਿੱਚ ਇੰਟਰਸਟਿਡ ਨਹੀਂ, ਜੋ ਵੀ ਗੱਲ ਹੈ ਸਪਸ਼ਟ ਕਰੋ, ਕਿਉਂਕਿ ਨਾ ਹੀ ਅਜੇ ਤੱਕ ਉਸਦੇ ਏਰੀਅਰ ਦਾ ਕੁਝ ਬਣਿਆ ਹੈ।
ਪੜ੍ਹ ਲਓ। ਹੂੰ,
ਕੱਲ੍ਹ ਐਸਪੀ ਕਹਿ ਰਿਹਾ, ਐਸਪੀ ਹੈਗਾ ਸਾਡੇ ਮੁੰਡਾ ਸੀਨੀਅਰ ਅਸਿਸਟੈਂਟ ਹੈ ਸੁਰਿੰਦਰਪਾਲ ਸਿੰਘ, ਕਹਿ ਰਿਹਾ ਸੀ ਕਿ ਏਰੀਅਰ ਤਾਂ ਸਿਰਫ ਦੋ ਹਜ਼ਾਰ ਇੱਕੀ ਤੋਂ ਬਣੇਗਾ, ਅਗਲੀ ਦੋ ਲੱਖ ਰੁਪਈਆ ਪਹਿਲਾਂ ਦੇਈ ਬੈਠੀ ਹੈ, ਬਾਕੀ ਬਚਦੇ ਅਤੇ ਜੇਕਰ ਛੁੱਟੀ ਮਨਜ਼ੂਰ ਕਰਨ ਬਦਲੇ ਵੀ ਜੋ ਬਣਦੇ ਦੇਣ ਨੂੰ ਤਿਆਰ ਹੈ।
ਅੱਛਾ ਜੀ, ਹੂੰ ਹੂੰ
ਮੈਂ ਜਾਂਦੀ ਵਾਰੀ ਆਪਣੀ ਬਦਨਾਮੀ ਨਹੀਂ ਚਾਹੁੰਦਾ ਕਿ ਨਾਲੇ ਪੈਸੇ ਦਵਾ ਦਿੱਤੇ ਨਾਲੇ ਕੰਮ ਨਹੀਂ ਹੋਇਆ।
ਹੂੰ
ਜੇਕਰ ਕੰਮ ਨਹੀਂ ਹੋ ਸਕਦਾ ਤਾਂ ਉਸਦੇ ਪੈਸੇ ਵਾਪਸ ਕਰਨੇ ਪੈਣਗੇ। ਮੇਰਾ ਰਿਟਾਇਰਮੈਂਟ ਦਾ ਸਿਰਫ ਇੱਕ ਹਫ਼ਤਾ ਰਹਿ ਗਿਆ, ਅਜੇ ਤੱਕ ਨਾ ਛੁੱਟੀ ਮਨਜ਼ੂਰ ਹੋਈ ਹੈ ਨਾ ਏਰੀਅਰ ਬਣਿਆ ਹੈ।
ਛੁੱਟੀ ਲੈਣਾ ਕਿਸੇ ਕਰਮਚਾਰੀ ਦਾ ਬੁਨਿਆਦੀ ਹੱਕ ਹੈ। ਇਹ ਸਾਰਾ ਕੁਝ ਮੈਂ ਉਹਨੂੰ
ਤੇ ਸ਼ਿਕਾਇਤ ਕਦੋਂ ਕੀਤੀ ਫਿਰ ਇਸ ਕਾਸੇ ਦੀ?
ਇਹ ਇਹ ਸਾਰੇ ਕਾਸੇ ਦੀ ਸ਼ਿਕਾਇਤ ਮੈਂ ਕੀਤੀ ਜੀ ਐਮ ਡੀ ਨੂੰ ਉਸੇ ਵਕਤ ਕਰਤੀ ਸੀ ਜੀ ਮੈਂ ਤਾਂ, ਮਤਲਬ ਜਦੋਂ ਮੈਂ ਰਿਟਾਇਰ, ਹਾਂ, ਉਨੱਤੀ ਗਿਆਰਾਂ ਨੂੰ ਤੇਈ ਨੂੰ ਜੀ, ਉਨੱਤੀ ਗਿਆਰਾਂ ਤੇਈ ਨੂੰ ਇਹ ਮੈਂ ਜਦੋਂ, ਹਾਂ, ਕਿਉਂਕਿ ਮੈਂ ਤੀਹ ਨੂੰ ਰਿਟਾਇਰ ਹੋਇਆ ਜੀ।
ਅੱਛਾ, ਵੀ ਦੋ ਲੱਖ ਰੁਪਇਆ ਲੈ ਲਿਆ, ਕੰਮ ਨਹੀਂ ਕਰ ਰਹੇ। ਅੱਛਾ, ਜਦੋਂ ਡਿਊਟੀ ਤੇ ਸੀਗੇ ਤੁਸੀਂ?
ਮੈਂ ਰਿਟਾਇਰਮੈਂਟ ਤੋਂ, ਕਿਉਂਕਿ ਮੈਨੂੰ ਇਹ ਹੋ ਗਿਆ ਸੀ ਨਾ ਵੀ ਇਹਨਾਂ ਨੇ ਦੋ ਲੱਖ ਰੁਪਇਆ ਵੀ ਲੈ ਲਿਆ, ਇਹ ਛੁੱਟੀ ਵੀ ਨਹੀਂ ਕਰ ਰਹੇ, ਕੱਲ ਨੂੰ ਮੈਂ ਚੱਲ ਜਾਣਾ, ਇਹਨਾਂ ਨੇ ਤਾਂ ਪਿੱਛੋਂ ਕੁਝ ਵੀ ਨਹੀਂ ਕਰਨਾ ਹੈਗਾ ਜੀ।
ਓਕੇ।
ਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਮਤਲਬ ਦੋ ਲੱਖ ਰੁਪਇਆ ਦੇ ਕੇ ਮੈਥੋਂ ਹੀ ਨੰਬਰ ਲਵਾ ਕੇ ਇਹਨਾਂ ਨੇ ਆਰਡਰ ਦਿੱਤੇ।
ਹੂੰ
ਉਹ ਤੋਂ ਬਾਅਦ ਚਲੋ ਮੈਂ ਇਹਨਾਂ ਨੂੰ ਕਿਹਾ ਵੀ ਸਰ ਵੀ ਏਰੀਅਰ ਬਣਾਓ। ਏਰੀਅਰ ਬਣਾਉਣ ਵਿੱਚ ਇਹ ਆਨਾਕਾਨੀ ਕਰਨੀ ਸ਼ੁਰੂ ਕਰਤੀ, ਜਿੱਥੋਂ ਸਾਡਾ ਰੌਲਾ ਪੈ ਗਿਆ ਜੀ।
ਹੂੰ ਓਕੇ।
ਰੌਲਾ ਪਿਆ ਜੀ, ਮੈਂ ਇਹਨਾਂ ਨੂੰ ਆਖਿਆ ਵੀ ਜਾਂ ਤਾਂ ਤੁਸੀਂ ਦੋ ਲੱਖ ਰੁਪਇਆ ਵਾਪਸ ਕਰੋ ਤੇ ਜਾਂ ਤੁਸੀਂ ਸਾਡਾ ਏਰੀਅਰ ਦੇ ਉੱਤੇ ਛੁੱਟੀ ਮਨਜ਼ੂਰ ਕਰੋ।
ਹੂੰ
ਇਹਨਾਂ ਨੇ ਮਤਲਬ ਨਾ ਤਾਂ ਛੁੱਟੀ ਮਨਜ਼ੂਰ ਕੀਤੀ ਜੀ, ਨਾ ਏਰੀਅਰ ਦਿੱਤਾ। ਉਲਟਾ ਉਨੱਤੀ ਤਰੀਕ ਨੂੰ ਮੈਨੂੰ ਹੀ ਸ਼ੋਅ ਕਾਜ ਨੋਟਿਸ ਇਸ਼ੂ ਕਰਤਾ ਐਬਸੈਂਟ ਫਰੋਮ ਡਿਊਟੀ ਦਾ, ਜਦ ਕਿ ਦੂਜੇ ਦਿਨ ਮੈਂ ਰਿਟਾਇਰ ਹੋਣਾ ਸੀ।
ਓਕੇ। ਹੂੰ
ਚਲੋ ਮੈਂ ਐਮਡੀ ਨੂੰ ਮਿਲਿਆ, ਮੈਂ ਕਿਹਾ ਵੀ ਸਰ ਤੁਸੀਂ ਤਾਂ ਮਤਲਬ ਆਹ ਕੁਝ ਤੁਹਾਡੇ ਸਾਹਮਣੇ ਹੋ ਰਿਹਾ ਹੈ।
ਹੂੰ
ਮੈਂ ਉਹ ਜਿਹੜੇ ਕਲਰਕ, ਉਹ ਆਪਾਂ ਬਾਅਦ ਚ ਆਉਂਦੇ ਕਲਰਕਾਂ ਵਾਲੀ, ਉਹ ਵੀ ਗੱਲ ਉਸ ਚਿੱਠੀ 'ਚ ਲਿਖੀ।
ਅੱਛਾ।
ਤੇ ਚਲੋ ਜੀ ਐਮਡੀ ਕਹਿੰਦਾ ਕੋਈ ਗੱਲ ਨਹੀਂ, ਮਤਲਬ ਉਲਟਾ ਰੁੱਖਾ ਬੋਲਿਆ ਮੈਨੂੰ, ਕਹਿੰਦਾ ਵੀ ਮੈਂ ਜਾਂਚ ਕਰਾ ਲੂੰਗਾ। ਮੈਂ ਜੀ ਠੀਕ ਹੈ ਜਾਂਚ ਕਰਾ ਲਓ।
ਐਮਡੀ ਕੌਣ ਸੀ? S S Chauhan.
ਇਹੀ ਆਪਣਾ S S Chauhan ਜੀ।
ਓਕੇ
ਚਲੋ ਜੀ ਮੈਂ ਇਹਨਾਂ ਕਹਿ ਕੇ ਬਾਹਰ ਆ ਗਿਆ। ਦੂਜੇ ਦਿਨ ਮੈਂ ਰਿਟਾਇਰ ਹੋ ਗਿਆ।
ਓਕੇ।
ਰਿਟਾਇਰਮੈਂਟ ਤੋਂ ਬਾਅਦ ਜੀ ਮੈਂ ਲੈਟਰ ਲਿਖੀ ਇਹਨਾਂ ਨੂੰ, ਕੰਟੀਨਿਊਸਲੀ ਇਹਨਾਂ ਨੂੰ ਲੈਟਰਾਂ ਲਿਖਦਾ ਰਿਹਾ ਵੀ ਭਾਈ ਇਹਦੇ ਬਕਾਇਆ ਰਿਲੀਜ਼ ਕਰੋ ਜਾਂ ਛੁੱਟੀ ਮਨਜ਼ੂਰ ਕਰੋ। ਚਲੋ ਜਿਸ ਦਿਨ ਤੋਂ ਕੁੜੀ ਦੀ ਛੁੱਟੀ ਸ਼ੁਰੂ ਹੋਣੀ ਸੀ, ਕੁੜੀ ਉਹ ਛੁੱਟੀ ਚਲੀ ਗਈ।
ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਹਾਈ ਕੋਰਟ ਦੇ ਵਿੱਚੋਂ ਕੇਸ ਜਿੱਤਿਆ, ਉਹ ਕਿਹੜਾ ਕੇਸ ਜਿੱਤਿਆ ਸੀ?
ਹਾਂਜੀ, ਉਹ ਸਰ ਇਹਨਾਂ ਨੇ ਦੋ ਹਜ਼ਾਰ ਨਹੀਂ ਏਰੀਅਰ ਦਾ ਨਹੀਂ ਸੀ ਜੀ,
ਏਰੀਅਰ ਦਾ ਸੀ ਕੋਈ? ਤਰੱਕੀ ਜਿਹੜੀ ਲੇਟ ਦਿੱਤੀ।
ਦੋ ਹਜ਼ਾਰ ਛੇ ਦੇ ਵਿੱਚ ਇੱਕ ਸ਼ਡਿਊਲ ਕਾਸਟ ਵਾਸਤੇ ਸੀਟ ਆਈ ਸੀਨੀਅਰ ਅਸਿਸਟੈਂਟ ਦੀ, ਉਹ ਕੁੜੀ ਕਲਰਕ ਲੱਗੀ ਸੀ। ਇਹਨਾਂ ਨੇ ਉਹ ਸੀਟ ਹਿਮਾਚਲ ਦੇ ਬੰਦੇ ਨੂੰ ਦਿੱਤੀ।
ਓਕੇ।
ਜਿਹੜਾ ਰਿਜ਼ਰਵੇਸ਼ਨ ਦਾ ਬੈਨੀਫਿਟ ਹੈ ਉਹ ਸਟੇਟ ਮਿਲ ਸਕਦਾ ਹੈ, ਬਾਹਰਲੇ ਬੰਦੇ ਨੂੰ ਨਹੀਂ ਦੇ ਸਕਦੇ। ਇਹਨਾਂ ਨੇ ਦਿੱਤੀ ਉਹ ਹਿਮਾਚਲ ਨੂੰ।
ਓਕੇ,
ਉਹ ਅਸੀਂ ਉਹਨੂੰ ਕਿਹਾ ਵੀ ਇਹ ਤੁਸੀਂ ਗਲਤ ਕੀਤਾ ਹੈ, ਚੈਲੰਜ ਕਰਤਾ।
ਚੈਲੰਜ ਕਰਤਾ ਹੈ,
ਚੈਲੰਜ ਮਤਲਬ ਚੈਲੰਜ ਤਾਂ ਇਹਨਾਂ ਨੇ ਮੰਨ ਲਈ ਸੀ ਸਾਡੀ, ਇਹਨਾਂ ਨੇ ਉਹਨੂੰ ਰਿਵਰਟ ਕਰਤਾ ਸੀ, ਪਰ ਉਹ ਹਾਈ ਕੋਰਟ ਚਲਾ ਗਿਆ, ਉਹਨੇ ਹਾਈ ਕੋਰਟ ਚੋਂ ਸਟੇ ਲੈ ਲਈ। ਉਹ ਤੋਂ ਬਾਅਦ ਅਸੀਂ ਡਿਫੈਂਡ ਕਰਦੇ ਰਹੇ, ਮਹਿਕਮਾ ਵੀ ਡਿਫੈਂਡ ਕਰਦਾ ਰਿਹਾ ਉਹਦੇ ਅਗੇਂਸਟ। ਓਵਰਆਲ ਦੋ ਹਜ਼ਾਰ ਛੇ ਬਾਈ ਦੇ ਵਿੱਚ ਜਾ ਕੇ ਅਸੀਂ ਜਿੱਤ ਗਏ।
ਜਿੱਤ ਗਏ। ਉਹਦਾ ਏਰੀਆ ਦੇਣਾ ਸੀ, ਉਹਦੇ ਬੱਟੇ ਰਿਸ਼ਵਤ
ਹਾਂ, ਉਹਦੀ ਪ੍ਰਮੋਸ਼ਨ ਵੀ ਦੇਣੀ ਸੀ ਨਾ ਦੋ ਹਜ਼ਾਰ ਛੇ ਤੋਂ, ਦੋ ਹਜ਼ਾਰ ਛੇ ਤੋਂ ਪ੍ਰਮੋਸ਼ਨ ਦੀ, ਦੋ ਹਜ਼ਾਰ ਛੇ ਤੋਂ ਪ੍ਰਮੋਸ਼ਨ ਦੇਤੀ, ਪ੍ਰਮੋਸ਼ਨ ਦੇਤੀ।
ਪ੍ਰਮੋਸ਼ਨ ਨਹੀਂ ਦਿੱਤੀ। ਅੱਛਾ,
ਏਰੀਅਰ ਇਹਨਾਂ ਨੇ ਰੋਕਿਆ ਹੋਇਆ ਸੀ ਵੀ ਮਤਲਬ ਪੈਸੇ ਵੀ ਲੈ ਗਏ, ਪ੍ਰਮੋਸ਼ਨ ਤਾਂ ਜਦੋਂ ਇਹਨਾਂ ਨੂੰ ਦੋ ਲੱਖ ਰੁਪਇਆ ਦਿੱਤਾ ਇਹਨਾਂ ਨੇ ਉਸੇ ਵਕਤ ਸਾਨੂੰ
ਫਿਰ ਤੁਸੀਂ ਜਦੋਂ ਸ਼ਿਕਾਇਤ ਕੀਤੀ, ਤੁਹਾਨੂੰ ਵੀ ਪਰੇਸ਼ਾਨ ਕੀਤਾ ਫਿਰ?
ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜੀ। ਇਹਨਾਂ ਨੇ ਮੈਨੂੰ ਉਨੱਤੀ ਤਰੀਕ ਨੂੰ ਮੈਨੂੰ ਸ਼ੋਅ ਕਾਜ ਨੋਟਿਸ ਦਿੱਤਾ ਐਬਸੈਂਟ ਫਰੋਮ ਡਿਊਟੀ ਦਾ, ਤੇ ਮੈਂ ਐਮਡੀ ਨੂੰ ਮਿਲਿਆ।
ਅੱਛਾ ਜੀ, ਤੁਸੀਂ ਡਿਊਟੀ ਤੇ ਸੀਗੇ?
ਹਾਂ ਸਰ ਮੈਂ ਡਿਊਟੀ ਤੇ ਸੀ, ਮੈਂ ਛੁੱਟੀ ਲੈ ਕੇ ਗਿਆ ਸੀ ਇੱਕ ਦਿਨ ਦੀ।
ਹਾਂ, ਕਦੋਂ ਦੇ ਤਾ?
ਸਰ ਆਪਣੀ ਅਥਾਰਟੀ ਆ, ਉਹਨਾਂ ਕੋਲੇ ਕੁਝ ਵੀ ਕਰ ਸਕਦੇ ਜੀ।
ਅੱਛਾ, ਇੰਨੀ ਗੁੰਡਾਗਰਦੀ।
ਹਾਂਜੀ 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 ਮੈਂ ਸਰ ਮਤਲਬ ਜਿਹੜੀ ਅਚਨਚੇਤ ਛੁੱਟੀ ਹੁੰਦੀ ਹੈ ਨਾ, ਇਹ ਐਮਰਜੈਂਸੀ ਵਾਸਤੇ ਹੁੰਦੀ ਹੈ, ਆਪਾਂ ਘਰੋਂ ਭੇਜ ਸਕਦੇ ਹਾਂ।
ਓਕੇ, ਬਿਲਕੁਲ।
ਮੇਰੇ ਦੋ ਇੰਚਾਰਜ ਸੀ ਐਕਸੀਅਨ, ਦੋਨਾਂ ਨੂੰ ਮੈਂ WhatsApp message ਕੀਤਾ ਬਕਾਇਦਾ ਜੀ, ਮੇਰੇ ਰਿਕਾਰਡ ਹੈ ਜੀ।
ਹੂੰ ਓਕੇ,
ਦੋਨਾਂ ਨੂੰ ਮੈਸੇਜ ਕੀਤਾ ਵੀ ਮੇਰਾ ਇਦਾਂ ਕਰਕੇ ਮੇਰੇ ਰਿਸ਼ਤੇਦਾਰੀ 'ਚ ਡੈਥ ਹੋ ਗਈ ਹੈ, ਮੈਨੂੰ ਉੱਥੇ ਜਾਣਾ ਪੈਣਾ, ਇਸ ਵਾਸਤੇ ਮੈਂ ਅੱਜ ਨਹੀਂ ਆਉਣਾ ਹੈਗਾ। ਜਦ ਕਿ ਦੂਜੇ ਦਿਨ ਤਾਂ ਮੈਂ ਰਿਟਾਇਰ ਹੋਣਾ ਸੀ, ਉਹਦੇ ਵਿੱਚ ਤਾਂ ਵੈਸੇ ਹੀ ਨਹੀਂ ਕੋਈ ਕੁਝ ਕਹਿੰਦਾ।
ਬਿਲਕੁਲ। ਅੱਛਾ,
ਤੇ ਚਲੋ ਫਿਰ ਵੀ ਇਹਨਾਂ ਨੇ ਮੈਨੂੰ ਐਬਸੈਂਟ ਫਰੋਮ ਡਿਊਟੀ ਕਰਤਾ ਜੀ। ਉਹ ਤੋਂ ਬਾਅਦ ਇਹਨਾਂ ਨੇ ਮੇਰੇ ਜਿਹੜੇ ਸਰਵਿਸ ਤੋਂ ਬਾਅਦ ਮਤਲਬ ਆਪਾਂ ਨੂੰ ਬਕਾਏ ਮਿਲਨੇ ਆ, ਲੀਵ ਇਨਕੈਸ਼ਮੈਂਟ ਦੇ, ਇਹਨਾਂ ਨੇ ਉਹ ਰੋਕ ਲਈ। ਉਹ ਰੋਕ ਕੇ ਇਹਨਾਂ ਨੇ ਇੱਕ ਨਾ ਮੇਰਾ ਦੋ ਹਜ਼ਾਰ ਸੱਤ ਦਾ ਕੋਈ ਕੇਸ ਸੀ ਵੀ ਮੈਂ ਦੋ ਹਜ਼ਾਰ ਸੱਤ ਦੇ ਵਿੱਚ ਦੋ ਐਮਪੀਆਂ।
ਆਪਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਤੁਹਾਨੂੰ ਵੀ ਪਰੇਸ਼ਾਨ ਕੀਤਾ, ਕਿਉਂਕਿ ਤੁਹਾਡੀ ਇਹ ਗੱਲ ਵੱਡੀ ਹੋ ਜਾਣੀ ਆ।
ਹਾਂ,
ਆਪਾਂ ਚਾਹੁੰਦੇ ਹਾਂ ਕਿ ਇਹਨਾਂ ਦੇ ਜਿਹੜੇ ਹੋਰ ਜਿਹੜੇ ਹੈਗੇ ਆ ਉਹ ਵੀ ਗੱਲ ਕਰੇ।
ਵੀ ਤਾਂ ਕਿ ਤਾਂ ਕਿ ਉਹ ਇਹਨਾਂ ਸ਼ਿਕਾਇਤਾਂ ਤੋਂ ਪਿੱਛੇ ਹਟ ਜੇ ਜੀ ਇਹ।
ਓਕੇ, ਤੁਹਾਨੂੰ ਤਾਂ ਪਰੇਸ਼ਾਨ ਕੀਤਾ,
ਹਾਂ, ਮੈਨੂੰ ਉਸ ਦੇ ਵਿੱਚ ਇਹਨਾਂ ਨੇ ਮੇਰੇ ਏਰੀਅਰ ਰੋਕ ਲਏ ਜੀ।
ਕਾਫੀ ਪਰੇਸ਼ਾਨ ਕੀਤਾ। ਉਹ ਪਰੇਸ਼ਾਨੀ ਵਾਲੀ ਗੱਲ ਆਪਾਂ ਕਦੇ ਫਿਰ ਵੱਡੀ ਸਟੋਰੀ ਤੁਹਾਡੀ ਕਰਾਂਗੇ।
ਹਾਂ, ਤੇ ਉਹ
ਇੱਕ ਦੂਸਰਾ ਮਾਮਲਾ ਤੁਸੀਂ ਕਹਿ ਰਹੇ ਇੱਕ ਤਾਂ ਇਹ ਹੋ ਗਿਆ, ਤੁਹਾਡੀ ਇਹ ਮੰਗ ਹੈ ਕਿ ਜਿਹੜੇ ਨੇ ਦੋ ਲੱਖ ਰੁਪਇਆ ਲਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਜੋ ਰਿਸ਼ਵਤਖੋਰੀ ਦਾ ਅੱਡਾ ਬਣਿਆ ਹੋਇਆ ਇਹਦੀ ਸਰਕਾਰ ਨੱਥ ਪਾਵੇ।
ਹਾਂਜੀ ਹਾਂਜੀ
ਮੇਨ ਮੰਗ ਇਹ ਹੈ।
ਇਹ ਇਹ
ਇਸ ਗੱਲ ਨੂੰ ਲੈ ਕੇ ਸ਼ਿਕਾਇਤ ਕਿੱਥੇ ਕੀਤੀ ਤੁਸੀਂ?
ਇਸ ਗੱਲ ਲਈ ਪਹਿਲਾਂ ਤਾਂ ਮੈਂ ਐਮਡੀ ਨੂੰ ਸ਼ਿਕਾਇਤਾਂ ਕੀਤੀਆਂ।
ਹੂੰ
ਉਸ ਟਾਈਮ ਦਾ ਜਿਹੜਾ ਚੇਅਰਮੈਨ ਸੀ ਬੀਕੇ ਭਮਰਾ, ਉਹਨੂੰ ਸ਼ਿਕਾਇਤ ਕੀਤੀਆਂ, ਉਹਨੂੰ ਪਰਸਨਲੀ ਵੀ ਮਿਲਿਆ।
ਓਕੇ, ਅੱਛਾ ਜੀ।
ਉਹ ਤੋਂ ਬਾਅਦ ਜੀ ਮੈਂ ਫਿਰ ਜਦੋਂ ਇੱਥੋਂ ਕੋਈ ਕਾਰਵਾਈ ਨਾ ਹੋਈ, ਮੈਂ ਚੁੱਪ ਕਰਕੇ ਬੈਠ ਗਿਆ।
ਹੂੰ
ਹੁਣ ਉੱਨੀ ਤਰੀਕ ਨੂੰ, ਉੱਨੀ ਫਰਵਰੀ ਨੂੰ ਡੀਜੀਪੀ ਪੰਜਾਬ ਦੀ ਕਾਨਫਰੰਸ ਚੱਲ ਰਹੀ ਸੀ ਟੀਵੀ ਦੇ ਉੱਤੇ, ਜਿਹਦੇ ਵਿੱਚ ਉਹਨਾਂ ਨੇ ਦਾਅਵਾ ਕਰ ਰਹੇ ਸੀ ਵੀ ਅਸੀਂ ਬਵੰਜਾ ਬੰਦੇ ਜਾਂ ਪਚਵੰਜਾ ਬੰਦੇ ਰਿਸ਼ਵਤਖੋਰ ਟਰਮੀਨੇਟ ਕੀਤੇ ਆ।
ਹੂੰ ਹਾਂ ਬਿਲਕੁਲ।
ਉੱਥੋਂ ਫਿਰ ਮੈਂ ਬੈਠੇ ਬੈਠੇ ਨੇ ਉਸ ਰੈਫਰੈਂਸ ਦੇ ਵਿੱਚ ਮੈਂ ਡੀਜੀਪੀ ਨੂੰ ਸ਼ਿਕਾਇਤ ਕੀਤੀ ਜੀ।
ਹੂੰ
ਉਹਦੀ ਕਾਪੀ ਮੈਂ ਆਪਣਾ CM ਨੂੰ ਕੀਤੀ ਜੀ।
C M ਨੂੰ ਭੇਜ।
ਉਹ ਕਾਪੀ ਮਾਰਕ ਹੋ ਕੇ ਇਹਨਾਂ ਕੋਲੇ ਆ ਗਈ ਜੀ।
ਹਾਂਜੀ।
ਇਹਨਾਂ ਤੋਂ ਰਿਪੋਰਟ ਮੰਗ ਲਈ ਉਹਨਾਂ ਨੇ। ਇਹਨਾਂ ਨੇ ਰਿਪੋਰਟ ਦਿੱਤੀ ਜਾਂ ਨਹੀਂ ਦਿੱਤੀ ਮੈਨੂੰ ਪਤਾ ਨਹੀਂ, ਪਰ ਇਹਨਾਂ ਨੇ ਮੇਰੇ ਕੋਲੇ ਅਪਰੋਚ ਕੀਤੀ।
ਹੂੰ
ਜਿਹੜਾ ਮੌਜੂਦਾ ਐਡਮਨ ਅਫਸਰ ਸੀ ਉਹ ਮੇਰੇ ਕੋਲੇ ਆਇਆ ਜੀ ਤੇ ਕਹਿੰਦਾ ਵੀ ਅਸੀਂ ਤੇਰਾ ਦੋ ਲੱਖ ਰੁਪਇਆ ਵਾਪਸ ਕਰ ਦਾਂਗੇ ਤੇ ਤੂੰ ਸ਼ਿਕਾਇਤਾਂ ਵਾਪਸ ਲੈ ਲੈ।
ਓਕੇ। ਹੂੰ
ਤੇ ਉਹ ਕੁੜੀ ਤੋਂ ਵੀ ਜਿਹੜੀ, ਕਿਉਂਕਿ ਕੁੜੀ ਨੂੰ ਇਹਨਾਂ ਨੇ ਪਰੇਸ਼ਾਨ ਕਰਨਾ ਸ਼ੁਰੂ ਕੀਤਾ, ਉਹ ਕੁੜੀ ਨੇ ਵੀ ਲਿਖ ਕੇ ਦਿੱਤਾ।
ਉਹ ਪ੍ਰੀਮੈਚੁਰ ਰਿਟਾਇਰਮੈਂਟ ਲੈ।
ਹਾਂ, ਪ੍ਰੀਮੈਚੁਰ ਰਿਟਾਇਰਮੈਂਟ ਲੈ ਗਈ ਜੀ ਉਹ।
ਓਕੇ।
ਉਹਨੂੰ ਘਰੇ ਫੋਨ ਕਰਨ ਲੱਗ ਗਏ ਵੀ ਇਦਾਂ ਕਰਕੇ ਜੀ ਤੁਹਾਡਾ ਨੁਕਸਾਨ ਹੋ ਜਾਊਗਾ, ਆਹ ਹੋ ਜਾਊਗਾ। ਉਹਨੇ ਵੀ ਜੀ ਬਕਾਇਦਾ ਕੁੜੀ ਨੇ ਮੋਟੀ ਐਨ ਪੂਰੀ ਲਿਖ ਕੇ ਰਿਪੋਰਟ ਇਹਨਾਂ ਨੂੰ ਸ਼ਿਕਾਇਤ ਕੀਤੀ ਐਮਡੀ ਨੂੰ ਵੀ ਮੈਂ ਰਿਟਾਇਰ ਹੋ ਚੁੱਕੀ ਹਾਂ, ਸ਼ਾਂਤੀ ਨਾਲ ਮੈਂ ਘਰੇ ਰਹਿਣਾ ਚਾਹੁੰਦੀ ਹਾਂ ਤੇ ਵੀ ਤੁਸੀਂ ਮੇਥੋਂ ਦੋ ਲੱਖ ਰੁਪਈਆ ਲਿਆ, ਮੇਰਾ ਵਾਪਸ ਕਰਵਾ ਦਿਓ ਵੀ ਮੈਂ।
ਹੂੰ ਓਕੇ।
ਹਾਂ ਜੀ। ਤੇ ਉਸ ਤੋਂ ਬਾਅਦ ਜੀ ਇਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ ਵੀ ਅਸੀਂ ਤੁਹਾਡਾ ਦੋ ਲੱਖ ਰੁਪਈਆ ਵਾਪਸ ਕਰ ਦਾਂਗੇ ਆ ਤੇ ਤੁਸੀਂ ਸ਼ਿਕਾਇਤਾਂ ਵਾਪਸ ਲੈ ਲਓ।
ਤੇ ਦੋ ਲੱਖ ਵਾਪਸ ਕਰਤਾ, ਪਰ ਏਰੀਅਰ ਹਜੇ ਵੀ ਖੜਾ।
ਏਰੀਅਰ ਖੜਿਆ ਜੀ, ਏਰੀਅਰ ਖੜਿਆ ਜੀ, ਏਰੀਅਰ ਖੜਿਆ, ਪ੍ਰਮੋਸ਼ਨ ਹੋ ਗਈ ਸੀ, ਏਰੀਅਰ ਖੜਿਆ, ਪਰ ਉਹਦੇ ਜਿਹੜੇ ਬਕਾਏ ਸੀ, ਆਹ ਦੇਖੋ ਜੀ ਇਹ ਹੈ।
ਅੱਛਾ, ਓਕੇ। ਹੂੰ ਠੀਕ ਹੈ, ਇਹਨਾਂ ਨੇ ਲੈਟਰ ਲਿਖਤਾ ਬਕਾਇਦਾ, ਆਪਣੇ ਸਟੈਂਡ ਤੇ ਕਾਮਯਾਬ ਹੈ, ਪਰ ਖੜੀ ਹੈ ਸਟੈਂਡ ਤੇ।
ਹਾਂ ਹਾਂ ਆਪਣੇ, ਹਾਂ ਜੀ, ਹਾਂ ਜੀ, ਪੂਰੇ
ਪਰ ਤੁਸੀਂ ਹੁਣ ਇਹ ਵੀ ਜਾਣਕਾਰੀ ਦਿਓ, ਜਿਹੜਾ ਤੁਸੀਂ ਕਹਿ ਰਹੇ ਸੀ ਕਿ ਜਿਹੜੇ ਬੰਦੇ ਰੱਖੇ ਆ ਨਜਾਇਜ਼ ਐਸਸੀ ਕੋਟੇ ਦੇ ਵਿੱਚ ਨਿਯਮਾਂ ਦੀ ਉਲੰਘਣਾ ਕਰਕੇ, ਉਹ ਕੀ ਮਾਮਲਾ, ਉਹਦੇ ਬਾਰੇ ਜਾਣਕਾਰੀ ਦੇ ਦਿਓ।
ਨਹੀਂ। ਹਾਂ ਸਰ,
ਦੂਜਾ ਮੈਟਰ।
ਇਹ ਆਪਣਾ ਦੂਸਰਾ ਮੈਟਰ ਜੀ। ਦੂਸਰਾ ਮੈਟਰ ਕੀ ਹੈ, ਇਹਨਾਂ ਨੇ ਅਠਾਈ ਅਕਤੂਬਰ ਨੂੰ, ਅਠਾਈ ਅਕਤੂਬਰ ਦੋ ਹਜ਼ਾਰ ਤੇਈ ਨੂੰ ਐਮਡੀ ਤੋਂ ਨੋਟਿੰਗ ਅਪਰੂਵ ਕਰਵਾਈ ਵੀ ਅਸੀਂ ਜੀ ਕਲਰਕ ਭਰਤੀ ਕਰਨੇ।
ਹੂੰ ਓਕੇ।
ਕਿਸੇ ਨੂੰ ਵੀ ਇਹਨਾਂ ਨੇ ਕਾਰਪੋਰੇਸ਼ਨ ਦੇ ਵਿੱਚ ਪਤਾ ਨਹੀਂ ਲੱਗਣ ਦਿੱਤਾ।
ਅੱਛਾ ਜੀ,
ਸਾਨੂੰ ਕਦੋਂ ਪਤਾ ਲੱਗਦਾ ਵੀ ਜਦੋਂ ਸਤਾਰਾਂ ਸੋਲਾਂ ਤਰੀਕ ਨੂੰ ਇੰਟਰਵਿਊ ਹੁੰਦੀ ਹੈ ਦਫ਼ਤਰ ਦੇ ਵਿੱਚ।
ਅੱਛਾ ਜੀ।
ਇੰਟਰਵਿਊ ਦੇ ਉੱਤੇ ਛੇ ਬੰਦੇ ਇੰਟਰਵਿਊ ਦੇਣ ਵਾਸਤੇ ਆਉਂਦੇ ਆ ਜੀ।
ਹੂੰ
ਸਰਵਿਸ ਪ੍ਰੋਵਾਈਡਰ ਰਾਹੀਂ ਬੰਦੇ ਰੱਖਣੇ ਸੀ, ਕਿਉਂਕਿ ਜਿਹੜੀ ਪੰਜਾਬ ਸਰਕਾਰ ਦੀ ਪਾਲਿਸੀ ਆ ਉਹ ਇਹ ਹੈ ਵੀ ਜਿਹੜਾ ਜਦੋਂ ਆਪਾਂ ਸਰਵਿਸ ਪ੍ਰੋਵਾਈਡਰ ਰਾਹੀਂ ਵੀ ਬੰਦਾ ਰੱਖਣਾ ਕੋਈ, ਤਾਂ ਵੀ ਰਿਜ਼ਰਵੇਸ਼ਨ ਪਾਲਿਸੀ ਵੀ ਅਡਾਪਟ ਕੀਤੀ ਜਾਊਗੀ, ਕੁਆਲੀਫਿਕੇਸ਼ਨ ਵੀ ਪੂਰੀ ਕੀਤੀ ਜਾਊਗੀ, ਹਾਂ ਇਸ਼ਤਿਹਾਰ ਦਿੱਤਾ ਜਾਊਗਾ।
ਹਾਂਜੀ। ਹੂੰ ਤੇ ਨਾਲ ਅਖਬਾਰਾਂ 'ਚ ਪ੍ਰੋਪਰ ਇਸ਼ਤਿਹਾਰ ਦਿੱਤਾ ਜਾਊ। ਅੱਛਾ ਜੀ।
ਇਹਨਾਂ ਨੇ ਜੀ ਕੋਈ ਇਸ਼ਤਿਹਾਰ ਨਹੀਂ ਦਿੱਤਾ, ਕੋਈ ਕੁਝ ਨਹੀਂ ਕੀਤਾ।
ਹੂੰ
ਸੋਲਾਂ ਤਰੀਕ ਨੂੰ ਇੰਟਰਵਿਊ ਹੁੰਦੀ ਹੈ ਦਫ਼ਤਰ ਦੇ ਵਿੱਚ ਜੀ, ਤੇ ਜਿਹੜੇ ਇੰਟਰਵਿਊ ਕਮੇਟੀ ਦੇ ਮੈਂਬਰ ਹੈ ਉਹ ਵੀ ਸਾਰੇ ਐਸਸੀ ਕੈਟਾਗਰੀ ਦੇ ਹੈ ਜੀ, ਤੇ ਜਿੰਨੇ ਉਮੀਦਵਾਰ ਇੰਟਰਵਿਊ ਦੇਣ ਵਾਸਤੇ ਆਏ ਹੈ ਉਹ ਵੀ ਸਾਰੇ ਲਗਭਗ ਐਸਸੀ ਕੈਟਾਗਰੀ ਦੇ ਜੀ, ਠੀਕ ਹੈ।
ਅੱਛਾ। ਓਕੇ।
ਉਹਦੇ ਵਿੱਚ ਐਸ ਬੰਦੇ ਕੌਣ ਨੇ ਇੰਟਰਵਿਊ ਦੇਣ ਵਾਲੇ? ਇੱਕ ਤਾਂ ਜਿਹੜਾ ਐਡਮਨ ਅਫਸਰ ਹੈ ਸਤਵਿੰਦਰ ਸਿੰਘ ਧਾਨਾ, ਉਹਦੀ ਨੂੰਹ ਹੈ ਜੀ ਜਫਨਦੀਪ ਕੌਰ, ਤੇ ਦੂਸਰਾ ਉਹਦੇ ਸਾਲੇ ਦਾ ਲੜਕਾ ਹੈ ਜੀ, ਤੇ ਉਹਨਾਂ ਦੇ ਨਾਂ ਹੈਗੇ ਮੇਰੇ ਕੋਲੇ ਜੀ।
ਹੂੰ ਓਕੇ। ਹੂੰ ਹੂੰ
ਤੇ ਹਾਂ, ਦੂਸਰਾ ਉਹਨਾਂ ਦੇ ਸਾਲੇ ਦਾ ਲੜਕਾ ਜੀ, ਤੀਸਰਾ ਉਹਨਾਂ ਦੀ ਸਾਲੀ ਦਾ ਲੜਕਾ ਜੀ, ਚੌਥਾ ਬੰਦਾ ਹੈਗਾ ਜਿਹੜਾ ਐਮਡੀ ਦਾ ਪੀਏ ਹੈ ਮਿਸਟਰ ਰਾਣਾ, ਉਹਦੇ ਘਰ ਵਾਲੀ ਦਾ ਭਤੀਜਾ ਜੀ, ਤੇ ਪੰਜਵਾਂ ਬੰਦਾ ਹੈਗਾ ਜਿਹੜਾ ਕੇਅਰ ਟੇਕਰ ਹੈ ਕਾਰਪੋਰੇਸ਼ਨ ਦੇ ਵਿੱਚ, ਉਹਦੀ ਨੂੰਹ ਜੀ।
ਅੱਛਾ ਜੀ, ਨਾਮ ਬੋਲ ਦਿਓ ਇੱਕ ਵਾਰੀ। ਓਕੇ। ਹੂੰ ਅੱਛਾ। ਅੱਛਾ ਜੀ। ਓਕੇ। ਓਕੇ।
ਜਦ ਕਿ ਕੇਅਰ ਟੇਕਰ ਦੀ ਨੂੰਹ ਮਤਲਬ ਕਲਰਕ ਰੱਖੀ ਆ, ਉਹਦਾ ਮੁੰਡਾ ਵੀ ਪਹਿਲਾਂ ਉਸੇ ਦਾ ਘਰ ਵਾਲਾ ਇੱਥੇ ਜੇਈ ਹੈ, ਆਪ ਉਹ ਕੇਅਰ ਟੇਕਰ ਹੈ, ਤੇ ਉਹਦਾ ਇੱਕ ਕਲੋਜ਼ ਰਿਸ਼ਤੇਦਾਰ ਉਹ ਇਲੈਕਟ੍ਰੀਸ਼ੀਅਨ ਹੈ, ਤੇ ਉਹਦਾ ਗਾਹਾਂ ਇਲੈਕਟ੍ਰੀਸ਼ੀਅਨ ਦਾ ਮੁੰਡਾ ਜੇਈ ਹੈ।
ਓਕੇ।
ਮਤਲਬ ਪੂਰਾ ਕੋੜਮਾ ਜੀ, ਇੱਕ ਇੱਕ ਪਰਿਵਾਰ ਦੇ ਪੰਜ ਮੈਂਬਰ, ਠੀਕ ਹੈ ਜੀ।
ਕੋਡ ਮੈਂ ਭਰਤੀ ਕਰਕੇ ਪੂਰੇ ਪਰਿਵਾਰ ਦੇ ਪਰਿਵਾਰ। ਅੱਛਾ।
ਉਸ ਤੋਂ ਬਾਅਦ ਜੀ ਮਤਲਬ ਇਹ ਪੰਜ ਬੰਦੇ ਹੋ ਗਏ।
ਹੂੰ
ਛੇਵਾਂ ਬੰਦਾ ਜਿਹੜਾ ਇਹ ਮਤਲਬ ਨਾ ਐਡਮਨ ਅਫਸਰ ਦੇ ਨਾਲ ਇੱਕ ਮੁੰਡਾ ਜੇਈ ਕੰਮ ਕਰਦਾ ਸੀ ਜਗਤਵੀਰ ਸਿੰਘ, ਉਹਦਾ ਭਰਾ ਜੀ।
ਅੱਛਾ ਜੀ। ਓਕੇ।
ਛੇ ਦੇ ਛੇ ਬੰਦੇ ਇਹਨਾਂ ਦੇ ਆਪਦੇ, ਉਹਨਾਂ ਦੇ ਵਿੱਚੋਂ ਕਿਹੜਾ ਐਸਸੀ ਹੈ, ਈਵਨ ਕਿ ਨਾ ਉਦੋਂ ਬਾਅਦ ਮੈਂ ਆਰਟੀਆਈ ਪਾਈ ਇਹਨਾਂ ਨੂੰ ਜੀ ਵੀ ਤੁਸੀਂ ਦੱਸੋ ਜੀ ਕੀ ਪ੍ਰੋਸੀਜਰ ਅਡਾਪਟ ਕੀਤਾ।
ਹੂੰ ਹੂੰ
ਇਹਨਾਂ ਨੇ ਜੀ ਮੇਰਾ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ।
ਅੱਛਾ।
ਉਹ ਤੋਂ ਬਾਅਦ ਮੈਂ ਅਪੀਲ ਪਾਈ, ਅਪੀਲ ਦੇ ਵਿੱਚ ਮਤਲਬ as a appellant authority M D ਮੰਨਦਾ ਵੀ ਇਹਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ, ਪਰ ਉਹਦੇ ਬਾਵਜੂਦ ਵੀ ਮੈਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਜੀ ਉਹਨਾਂ ਨੇ, ਠੀਕ ਹੈ।
ਹੂੰ ਅੱਛਾ।
ਈਵਨ ਕਿ ਉਹ ਨਾਂ ਵੀ ਨਹੀਂ ਦੱਸਣ ਨੂੰ ਤਿਆਰ। ਹੁਣ ਦੇਖੋ ਵੀ ਸਾਰੇ
ਇਹਦੀ ਫਿਰ ਸ਼ਿਕਾਇਤ ਕਿੱਥੇ ਕਰੀ ਤੁਸੀਂ ਸਾਰੇ ਘਪਲੇ ਦੀ, ਭਰਤੀ ਘਪਲੇ ਦੀ?
ਭਰਤੀ ਘਪਲੇ ਦੀ ਵੀ ਮੈਂ ਇਹਨੂੰ ਆਪਣਾ ਸੀਐਮ ਨੂੰ ਵੀ ਕੀਤੀ, ਨਹੀਂ ਰਿਪਲਾਈ ਕੋਈ ਨਹੀਂ।
ਉਹਦਾ ਆਇਆ ਰਿਪਲਾਈ ਕੋਈ? ਉਹਦਾ ਆਇਆ? ਕਦੋਂ ਕੀਤੀ ਸ਼ਿਕਾਇਤ ਉਹ?
ਹਾਂ, ਇਹ ਮੈਂ ਕੀਤੀ ਹੈ ਜੀ ਮਤਲਬ ਉੱਨੀ ਫਰਵਰੀ ਦੀ ਇੰਟਰਵਿਊ ਸੀ ਇਹਦੀ ਡੀਜੀਪੀ ਦੀ, ਮੇਰੇ ਖਿਆਲ ਵੀਹ ਫਰਵਰੀ ਨੂੰ ਕੀਤੀ, ਵੀਹ ਫਰਵਰੀ।
ਵੀਹ ਫਰਵਰੀ ਨੂੰ। ਇੱਕ ਮਾਮਲਾ ਹੋਰ ਹੈ ਜਿਹੜਾ ਤੁਸੀਂ ਕਹਿੰਦੇ ਹੋ ਰਿਟਾਇਰੀਆਂ ਨੂੰ ਮ- ਭਰਤੀ ਕਰ ਰਹੇ ਨੇ ਸਰਕਾਰ ਦੀ ਨੀਤੀ ਦੇ ਉਲਟ ਜਾ ਕੇ, ਉਹ ਕੀ ਮਾਮਲਾ?
ਹਾਂ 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 ਸਰ ਸਰ ਇੱਕ ਨਾ ਸਰਕਾਰ ਦੀ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਨੇ ਪਹਿਲਾਂ ਦੋ ਹਜ਼ਾਰ ਇੱਕੀ 'ਚ ਨਾ ਸਾਡੇ ਕਾਰਪੋਰੇਸ਼ਨ ਦੇ ਵਿੱਚ ਕਾਫੀ ਬੰਦੇ ਰਿਟਾਇਰਡ ਬੰਦੇ ਰੱਖ ਲਏ ਸੀ। ਉਹ ਤੋਂ ਬਾਅਦ ਅਸੀਂ ਸਰਕਾਰ ਦੇ ਧਿਆਨ 'ਚ ਲਿਆਂਦਾ, ਸਰਕਾਰ ਨੇ ਕਲੀਅਰ ਕੱਟ ਇੰਸਟਰਕਸ਼ਨਾਂ ਕਰਤੀਆਂ ਵੀ ਤੁਸੀਂ ਕੋਈ ਵੀ ਬੰਦਾ ਰਿਟਾਇਰਡ ਨਹੀਂ ਰੱਖੋਗੇ, ਜੇ ਕੋਈ ਰੱਖਿਆ ਹੋਇਆ ਤਾਂ ਉਹਨੂੰ ਇਮੀਡੀਏਟਲੀ ਰਿਲੀਵ ਕਰੋ।
ਓਕੇ। ਹੂੰ ਹਾਂਜੀ। ਓਕੇ।
ਇਹਨਾਂ ਨੇ ਜਿਹੜੇ ਬੰਦੇ ਇਹਨਾਂ ਕੋਲੇ ਕੰਮ ਕਰਦੇ ਸੀ ਉਹ ਰਿਲੀਵ ਕਰਤੇ।
ਹੂੰ
ਹੁਣ ਇਹਨਾਂ ਨੇ ਦੁਬਾਰਾ ਫੇਰ ਕੀ ਕੀਤਾ ਵੀ ਹੁਣ ਇਹ ਪੈਸੇ ਲੈ ਕੇ ਜੀ, ਸਿੱਧੀ ਗੱਲ ਹੈ ਵੀ ਇਹ ਹਾਂ ਹਾਂ ਤੇ
ਚਲੋ ਪੈਸੇ ਤਾਂ ਆਪਣੇ ਕੋਲ ਪ੍ਰੂਫ ਨਹੀਂ ਹੋਣਾ, ਆਪਾਂ ਕਹਿ ਸਕਦੇ ਹਾਂ ਕਿ ਕੋਈ ਗੋਲ ਗੋਲਮਾਲ ਕਰਕੇ ਆਪਾਂ ਸਿੱਧਾ ਕਹਿ।
ਰਿਟਾਇਰਡ ਬੰਦੇ ਰੱਖ ਰਹੇ ਆ ਜੀ, ਗੋਲਮਾਲ ਕਰਕੇ ਇਹ ਬੰਦੇ ਮਤਲਬ ਰਿਟਾਇਰਡ ਰੱਖ ਰਹੇ ਆ ਜੀ, ਠੀਕ ਹੈ ਜੀ।
ਹੂੰ
ਤੇ ਉਹਦੇ ਵਿੱਚੋਂ ਪਹਿਲਾਂ ਇਹਨਾਂ ਨੇ ਸਰ ਫਿਲਹਾਲ ਇਹਨਾਂ ਨੇ ਨਾ ਮਤਲਬ ਰੱਖਿਆ ਹੋਇਆ, ਪਹਿਲਾਂ ਰਣਜੋਤ ਸਿੰਘ ਰੱਖਿਆ ਚੀਫ ਇੰਜੀਨੀਅਰ ਜੀ, ਉਹਨੂੰ ਫੁੱਲ ਪੇ ਤੇ ਸਰ, ਜੋ ਉਹਨੂੰ ਰਿਟਾਇਰਮੈਂਟ ਤੋਂ ਪਹਿਲਾਂ ਪੇ ਮਿਲਦੀ ਸੀ ਉਹਦੇ ਉੱਪਰ ਹੀ ਰੱਖਿਆ।
ਕਿੰਨੇ ਕੁ ਬੰਦੇ ਰੱਖੇ ਹੋਏ ਨੇ ਹੁਣ? ਓਕੇ, ਫੁੱਲ ਪੇ ਤੇ। ਅੱਛਾ ਜੀ।
ਫਿਰ ਸਰ ਉਹ ਬੰਦਾ, ਇੱਕ ਨਾ ਸਰਕਾਰ ਦੀ ਹੋਰ ਪਾਲਿਸੀ ਹੈ ਵੀ ਤੁਸੀਂ ਕੋਈ ਵੀ ਦਾਗੀ ਬੰਦਾ ਨਹੀਂ ਰੱਖੋਗੇ, ਉਹਦੇ ਉੱਤੇ ਦਾਗ ਨੇ ਜੀ।
ਹੂੰ
ਪਹਿਲੀ ਗੱਲ ਕੇਸ ਸਰ, ਕੇਸ ਤਾਂ ਇਹ ਫਾਈਲ ਕਰਵਾ ਜਾਂਦੇ ਆ ਜੀ, ਸ਼ਿਕਾਇਤਾਂ ਨੇ ਜੀ।
ਕੇਸ ਚੱਲਦੇ ਆ ਉੱਤੇ ਕਿ ਸ਼ਿਕਾਇਤਾਂ ਨੇ? ਸ਼ਿਕਾਇਤਾਂ ਨੇ। ਹੂੰ
ਸ਼ਿਕਾਇਤਾਂ ਕੀ ਆ ਵੀ ਪਹਿਲਾਂ ਤਾਂ ਉਹ ਚਾਰਜ ਸ਼ੀਟ ਹੋਇਆ ਪਟਿਆਲੇ, ਉਹਨੇ ਦੋ ਸੌ ਛਪੰਜਾ ਘਰਾਂ ਦੇ ਉੱਤੇ ਮਤਲਬ ਹੌਲਕ ਵੁੱਡ ਦੀ ਥਾਂ ਤੇ ਅੰਬ ਦੀ ਲੱਕੜ ਲਵਾਤੀ ਸੀ, ਉਹਦੇ ਵਿੱਚ ਚਾਰਜ ਸ਼ੀਟ ਹੋਇਆ ਜੀ।
ਅੱਛਾ,
ਉਹ ਚਲੋ ਉਹ ਫਾਈਲ ਕਰਵਾ ਕੇ ਉਹ ਤੋਂ ਬਾਅਦ ਹਾਂ ਜੀ ਸਤਾਰਾਂ ਅਠਾਰਾਂ ਦੇ ਵਿੱਚ ਇੱਕ ਆਪਣੇ ਸਾਡੇ ਲਹਿਰੇ ਗਾਗੇ ਦਾ ਠੇਕੇਦਾਰ ਸੀ ਵਿਨੋਦ ਕੁਮਾਰ ਗਰਗ, ਉਹਨੇ ਸ਼ਿਕਾਇਤ ਕੀਤੀ ਜੀ ਵੀ ਮੇਥੋਂ ਇਹਨਾਂ ਨੇ ਬਹੁਤ ਮੋਟਾ ਪੈਸਾ ਲਿਆ ਟੈਂਡਰਾਂ 'ਚ ਹੇਰਾਫੇਰੀ ਕਰਕੇ।
ਗੋਲ ਮਾਲ ਗੋਲ। ਹੂੰ ਅੱਛਾ ਜੀ।
ਹੇਰਾਫੇਰੀ ਕਿਵੇਂ ਕੀਤੀ ਵੀ ਉਹ ਬੰਦਾ ਨੈਗੋਸ਼ੀਏਸ਼ਨ ਕਰਨ ਆਇਆ ਟੈਂਡਰ ਦੇ ਵਿੱਚ, ਉਹ ਤੋਂ ਸਾਢੇ ਪੰਜ ਪਰਸੈਂਟ ਰਿਬੇਟ ਲੈ ਲਈ, ਕਿਉਂਕਿ ਜਦੋਂ ਟੈਂਡਰ ਹੁੰਦਾ ਨਾ ਅਸੀਂ ਬਾਅਦ 'ਚ ਠੇਕੇਦਾਰ ਨੂੰ ਬੁਲਾਉਣਾ ਵੀ ਯਾਰ ਥੋੜ੍ਹਾ ਜਿਹਾ ਰੇਟ ਘਟਾ ਲੈ, ਉਹ ਰੇਟ ਘਟਾ ਗਿਆ।
ਹੂੰ ਹੂੰ
ਬਾਅਦ ਦੇ ਵਿੱਚ ਉਸੇ ਦਿਨ ਸਾਡੇ ਉਦੋਂ ਐਮਡੀ ਹੈਗਾ ਸੀ ਆਰਪੀ ਸਿੰਘ, ਉਹਦੀ ਬਦਲੀ ਹੋ ਗਈ ਤੇ ਨਵਾਂ ਐਮਡੀ ਆ ਗਿਆ।
ਅੱਛਾ ਜੀ।
ਇਹਨਾਂ ਨੇ ਚੱਕ ਕੇ ਉਹ ਜਿਹੜੀ ਨੈਗੋਸ਼ੀਏਸ਼ਨ ਸੀ ਉਹ ਪਾੜਤੀ, ਉਹ ਤੋਂ ਨਵੀਂ ਨੈਗੋਸ਼ੀਏਸ਼ਨ ਲੈ ਲਈ ਦੋ ਪਰਸੈਂਟ ਦੀ।
ਅੱਛਾ।
ਉਹ ਜਿਹੜਾ ਪੰਜ ਪਰਸੈਂਟ ਦਾ ਬੈਨੀਫਿਟ ਹੋਇਆ ਸੱਤ ਕਰੋੜ ਮਗਰ ਪੈਂਤੀ ਲੱਖ ਰੁਪਈਆ, ਉਹ ਇਹ ਅੱਧੋ ਅੱਧ ਕਰ ਗਏ ਜੀ।
ਹੂੰ ਅੱਛਾ।
ਤੇ ਬਾਅਦ ਦੇ ਵਿੱਚ ਉਹ ਠੇਕੇਦਾਰ ਨੇ ਜਿੰਨੇ ਜਿੰਨੇ ਵੀ ਜੀਤੋਂ ਜੀਤ ਤੋਂ ਉਹਨੇ ਪੈਸੇ ਜਿਨ੍ਹਾਂ ਨੇ ਲਏ ਸੀ ਉਹਨਾਂ ਦੇ ਸਾਰਿਆਂ ਨੇ ਉਹਨੇ ਐਫੀਡੈਵਿਟ ਦੇ ਕੇ ਸ਼ਿਕਾਇਤ ਕੀਤੀ।
ਅੱਛਾ।
ਤੇ ਉਸ ਟਾਈਮ ਦੇ ਐਮਡੀ ਆਰਪੀ ਸਿੰਘ ਨੇ, ਬਾਅਦ ਚ ਆਰਪੀ ਸਿੰਘ ਆ ਗਿਆ ਸੀ ਫੇਰ, ਆਰਪੀ ਸਿੰਘ ਨੇ ਇਹਨਾਂ ਤੋਂ ਤੀਹ ਤੋਂ ਪੈਂਤੀ ਲੱਖ ਰੁਪਏ ਦੀ ਫਿਗਰ ਹੈ ਜੀ, ਤੁਸੀਂ ਠੇਕੇਦਾਰ ਦਾ ਮੈਂ ਤੁਹਾਨੂੰ ਵਾਪਸ ਦਵਾਏ ਜੀ, ਉਹ ਤੁਹਾਨੂੰ ਮੈਂ ਨੰਬਰ ਦਿੰਦਾ ਠੇਕੇਦਾਰ ਦਾ, ਤੁਸੀਂ ਉਹਦੇ ਨਾਲ ਗੱਲ ਕਰਿਓ ਜੀ।
ਹੂੰ ਅੱਛਾ, ਵਾਪਸ ਵਾਪਸ ਲਵਾ ਦਵਾਈ। ਅੱਛਾ, ਓਕੇ, ਠੀਕ ਹੈ।
ਵਿਨੋਦ ਕੁਮਾਰ ਗਰਗ ਠੇਕੇਦਾਰ ਹੈ ਉਹ ਜੀ।
ਹੂੰ
ਇਹ ਜਿਹੜੀ ਉਹ ਇਨਕੁਆਇਰੀ ਹੈ ਉਹ ਹਲੇ ਤੱਕ ਵੀ ਪੈਂਡਿੰਗ ਪਈ ਹੈ, ਉਹ ਕਿਸੇ ਪਾਸੇ ਨਹੀਂ ਲੱਗੀ ਹੈਗੀ ਜੀ।
ਅੱਛਾ, ਤੇ ਤਾਂ ਕਰਕੇ ਰਣਜੋਤ ਸਿੰਘ ਨੂੰ ਲਾਉਣਾ ਬਣਦਾ ਨਹੀਂ ਸੀ।
ਸਰ ਬਿਲਕੁਲ ਹੀ ਨਹੀਂ ਬਣਦਾ ਜੀ।
ਹੂੰ
ਉਹ ਤੋਂ ਇਲਾਵਾ ਜੀ ਹੁਣ ਤਿੰਨ ਬੰਦੇ ਇਹ ਹੋਰ ਰੱਖ ਰਹੇ ਨੇ, ਭਰਤੀ ਕਰ ਰਹੇ ਨੇ ਰਿਟਾਇਰਡ।
ਓਕੇ।
ਉਹ ਕਿਹੜੇ ਨੇ? ਇੱਕ ਤਾਂ ਹੈਗਾ ਮਿਸਟਰ ਵਰਮਾ ਜੀ।
ਹੂੰ
ਵਰਮੇ ਦੇ ਉੱਤੇ ਐਲੀਗੇਸ਼ਨ ਕੀ ਸੀ, ਸਵੀਪਰ ਰੱਖੀ ਹੋਈ ਸੀ ਪਾਰਟ ਟਾਈਮ ਜੀ, ਉਹਨੂੰ ਉਹ ਬੰਦਾ ਬਾਰਾਂ ਸੌ ਰੁਪਏ ਦੇ ਉੱਤੇ ਸਾਈਨ ਕਰਾਉਂਦਾ ਸੀ ਜੀ, ਅੱਠ ਸੌ ਰੁਪਇਆ ਉਹਨੂੰ ਦਿੰਦਾ ਸੀ।
ਹੂੰ ਅੱਛਾ।
ਮੈਂ ਕਹਿੰਦਾ ਵਿਦ ਪ੍ਰੂਫ ਤਵਾੜੀ ਸਾਹਿਬ ਨੂੰ ਮੈਂ ਮਿਲਿਆ, ਉਹਦੇ ਪ੍ਰੂਫ ਦਿੱਤੇ, ਤਵਾੜੀ ਸਾਹਿਬ ਨੇ ਇਨਕੁਆਇਰੀ ਕਰਾਈ, ਔਨ ਰਿਕਾਰਡ ਇਨਕੁਆਇਰੀ ਹੈ ਜੀ, ਬੰਦਾ ਦੋਸ਼ੀ ਪਾਇਆ ਗਿਆ ਜੀ। ਉਹ ਜਨਾਨੀ ਨੂੰ ਜਿੰਨਾ ਉਹਨਾਂ ਨੇ ਪੈਸਾ ਖਾਧਾ ਸੀ ਉਹ ਤੋਂ ਦਸ ਗੁਣਾ ਪੈਨਲਟੀ ਲਾ ਕੇ ਪੈਸੇ ਦਵਾਏ ਜੀ, ਉਹ ਦਾਗੀ ਜੀ।
ਓਕੇ।
ਫਿਰ ਉਹਦੇ ਉੱਤੇ ਐਲੀਗੇਸ਼ਨ ਨੇ ਠੇਕੇਦਾਰਾਂ ਤੋਂ ਆਪਦੇ ਅਕਾਊਂਟ ਦੇ ਵਿੱਚ ਪੈਸੇ ਪਵਾਉਣ ਦੇ, ਚਾਰਜ ਸ਼ੀਟ ਹੋਇਆ ਜੀ, ਤੇ ਉਹ ਚਾਰਜ ਸ਼ੀਟ ਕਿਸੇ ਪਾਸੇ ਨਹੀਂ ਲੱਗੀ ਕਿਉਂਕਿ ਤਵਾੜੀ ਸਾਹਿਬ ਦੀ ਬਦਲੀ ਹੋ ਗਈ, ਉਹ ਜਾਂਦੇ ਜਾਂਦੇ ਫਾਈਲ ਕਰ ਗਏ ਜੀ।
ਹੂੰ
ਤੇ ਫਿਰ ਜਿਹੜਾ ਹੈਗਾ ਚੌਥਾ ਤੀਜਾ ਬੰਦਾ ਧਾਨਾ ਜੀ, ਧਾਨੇ ਦਾ ਮੈਂ ਤੁਹਾਨੂੰ ਦੱਸੀ ਆ ਦੋ ਲੱਖ ਰੁਪਏ ਵਾਲਾ ਜੀ।
ਅੱਛਾ, ਓਕੇ। ਆਪਾਂ ਮੈਨੂੰ ਲੱਗਦਾ ਹੁਣ ਜਿਹੜੇ ਇਹਨਾਂ ਦੇ ਹੈਗੇ ਆ ਐਮਡੀ ਆਰਪੀ ਸਿੰਘ ਡੀਜੀ ਕਹਿੰਦੇ ਜਿਹਨਾਂ ਨੂੰ, ਉਹਨਾਂ ਦਾ ਪੱਖ ਲੈ ਲਈਏ, ਕੀ ਕਹਿਣਾ ਚਾਹੁੰਦੇ ਨੇ, ਤਾਂ ਕਿ ਇਹ ਨਾ ਲੱਗੇ ਕਿ ਪੱਤਰਕਾਰ ਨੇ ਖਬਰ ਤਾਂ ਕਰ ਲਈ, ਪੱਖ ਲਿਆ ਨਹੀਂ।
ਹਾਂ ਹਾਂ ਬਿਲਕੁਲ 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 ਸਰ, ਬਿਲਕੁਲ। ਨਹੀਂ ਸਰ ਬਿਲਕੁਲ ਸਾਰਿਆਂ ਦਾ ਪੱਖ ਲਓ ਜੀ।
ਸੋ ਦੇਖਦੇ ਹਾਂ ਜੇ ਐਸ ਐਸ ਚੌਹਾਨ ਨੇ, ਸਪੈਸ਼ਲ ਡੀਜੀਪੀ ਐਮਡੀ ਨੇ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ, ਉਹਨਾਂ ਦਾ ਨੰਬਰ ਡਾਇਲ ਕੀਤਾ ਅਠਾਨਵੇਂ ਇੱਕ ਸੌ ਚਾਲੀ ਚੁਰਾਨਵੇਂ ਜ਼ੀਰੋ ਚੁਰਾਨਵੇਂ। ਸੋ ਇੱਕ ਗੱਲ ਸਾਫ਼ ਹੈ ਕਿ ਭਾਵੇਂ ਕਿਹਾ ਜਾਂਦਾ ਕਿ ਜਿਹੜੇ ਸਰਕਾਰੀ ਮੁਲਾਜ਼ਮ ਨੇ ਜਾਂ ਅਫਸਰ ਨੇ, ਉਹ ਚੌਵੀ ਘੰਟੇ ਦੇ ਮੁਲਾਜ਼ਮ ਨੇ ਜਾਂ ਪਬਲਿਕ ਸਰਵੈਂਟ ਕਿਹਾ ਜਾਂਦਾ, ਉਹਨਾਂ ਨੂੰ ਆਪਣਾ ਫੋਨ ਤੁਰੰਤ ਚੱਕਣਾ ਚਾਹੀਦਾ, ਕਿਉਂਕਿ ਸਰਕਾਰੀ ਮੁਲਾਜ਼ਮਾਂ ਤੇ ਅਫਸਰਾਂ ਨੂੰ ਫੋਨ ਭੱਤਾ ਵੀ ਮਿਲਦਾ। ਵੇਖ ਸਕਦੇ ਹੋ ਕਿ ਇਹ ਫੋਨ ਨਹੀਂ ਚੱਕ ਰਹੇ। ਇਹਨਾਂ ਤੋਂ ਪੱਖ ਲੈਣਾ ਸੀ ਬਤੌਰ ਐਮਡੀ ਮਾਮਲੇ ਦਾ। ਪਹਿਲਾਂ ਵੀ ਇਹਨਾਂ ਨੂੰ ਇੱਕ ਵਾਰ ਫੋਨ ਕੀਤਾ ਸੀ ਪੱਖ ਲੈਣ ਵਾਸਤੇ, ਇਹਨਾਂ ਦੇ ਪੀਏ ਨੂੰ ਵੀ ਰਿਟਨ ਦੇ ਵਿੱਚ ਭੇਜਿਆ, WhatsApp ਕੀਤਾ ਕਿ ਇਹ ਪੁਆਇੰਟਾਂ ਤੇ ਜਾਣਕਾਰੀ ਦਿਓ। ਉਹਨਾਂ ਨੇ ਵੀ ਆਪਣਾ ਕੋਈ ਪੱਖ ਨਹੀਂ ਦਿੱਤਾ। ਉਹਨਾਂ ਨੂੰ ਵੀ ਕੁਝ ਸਮਾਂ ਪਹਿਲਾਂ ਫੋਨ ਕੀਤਾ ਸੀ, ਨਹੀਂ ਫੋਨ ਚੱਕਿਆ। ਸੋ ਆਪਾਂ ਕਹਿ ਸਕਦੇ ਹਾਂ ਕਿ ਦਾਲ ਦੇ ਵਿੱਚ ਕਾਲਾ ਹੈ। ਤੇ ਮੈਂ ਚਾਹਾਂਗਾ ਨਰਪਾਲ ਸਿੰਘ ਜੀ ਨੂੰ ਇੱਕ ਵਾਰੀ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਤੁਸੀਂ ਅਪੀਲ ਕਰੋ ਸਾਰੇ ਸਕੈਂਡਲ ਨੂੰ ਲੈ ਕੇ ਕਿ ਕੀ ਕੀਤਾ ਜਾਵੇ, ਸਿੱਧਾ ਉਹਨਾਂ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰ ਲਓ।
ਸਰ, ਮੈਂ ਪਹਿਲਾਂ ਵੀ CM ਸਾਹਿਬ ਨੂੰ, ਪਹਿਲੀ ਗੱਲ ਤਾਂ ਮੈਂ CM ਸਾਹਿਬ ਦੇ ਏਰੀਏ ਦਾ, ਮੇਰਾ ਵੀ ਹਲਕਾ ਦਿੜਬਾ ਪੈਂਦਾ ਹੈ, ਸਤੌਜ ਪਿੰਡ ਦੇ ਵਿੱਚ ਮੇਰਾ ਪੂਰਾ ਆਉਣਾ ਜਾਣਾ ਹੈ। ਜਿੰਨੇ ਵੀ ਸਤੌਜ ਪਿੰਡ ਦੇ ਪਦਵੰਤੇ ਹੈ, ਭਾਵੇਂ ਉਹ ਸਰਪੰਚ ਹੋ ਗਏ, ਮਾਸਟਰ ਪ੍ਰਿੰਸੀਪਲ ਆਪਣਾ ਸੁਖਦਰਸ਼ਨ ਜੀ ਹੋ ਗਿਆ, ਉਹਨਾਂ ਦੇ ਨਾਲ ਮੈਂ ਮਾਨ ਸਾਹਿਬ ਨੂੰ ਬਹੁਤ ਵਾਰੀ ਪਰਸਨਲੀ ਜਾਣਦਾ। ਮੈਂ ਜਿਹੜੀ ਉਹਨਾਂ ਨੂੰ ਸ਼ਿਕਾਇਤ ਕੀਤੀ ਸੀ, ਉਹਦੇ ਵਿੱਚ ਵੀ ਮੈਂ ਇਹਨਾਂ ਚੀਜ਼ਾਂ ਦਾ ਵੇਰਵਾ ਪਾਇਆ ਸੀ ਵੀ ਤੁਸੀਂ ਮੈਨੂੰ ਬਾਈ ਫੇਸ ਵੀ ਜਾਣਦੇ ਹੋਵੋਗੇ। ਮੈਂ ਉਹਨਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਇਹਦੇ ਘੱਟੋ ਘੱਟ ਸਾਰਾ ਜੋ ਇੱਥੇ ਸਕੈਂਡਲ ਚੱਲ ਰਿਹਾ ਜੀ, ਜਿਹੜੇ ਛੇ ਬੰਦੇ ਇਹਨਾਂ ਨੇ ਭਰਤੀ ਕੀਤੇ, ਉਹਦੀ ਸੀਬੀਆਈ ਤੋਂ ਜਾਂਚ ਕਰਵਾਓ ਜੀ, ਕਿਉਂਕਿ ਵਿਜੀਲੈਂਸ ਕੁਝ ਨਹੀਂ ਕਰੇਗੀ। ਵਿਜੀਲੈਂਸ ਕਾਰਨ ਕੀ ਹੈ, ਹੁਣ ਜਿਹੜਾ ਸਾਡਾ ਐਮਡੀ ਆ ਉਹ ਵੀ ਸਪੈਸ਼ਲ ਡੀਜੀਪੀ ਰੈਂਕ ਦਾ ਹੈ ਤੇ ਉਹਦੇ ਖਿਲਾਫ ਕੋਈ ਨਹੀਂ ਕੋਈ ਕਾਰਵਾਈ ਕਰੇ, ਚਲੋ ਉਹਦਾ ਤਾਂ ਕਸੂਰ ਵੀ ਸ਼ਾਇਦ ਨਾ ਹੋਵੇ ਉਹਨਾਂ ਤੇ, ਇਹਦੀ ਸੀਬੀਆਈ ਤੋਂ ਜਾਂਚ ਕਰਾਓ ਜੀ। ਫਿਰ ਸਰ, ਜਿੰਨੇ ਵੀ ਪਹਿਲਾਂ ਬੰਦੇ ਵੀ ਰੱਖੇ ਹੋਏ ਆ, ਜਿੰਨੇ ਵੀ ਸਰਵਿਸ ਪ੍ਰੋਵਾਈਡਰ ਰਾਹੀਂ ਰੱਖੇ ਹੋਏ ਆ, ਉਹ ਸਾਰੇ ਅਫਸਰਾਂ ਦੇ ਬੱਚੇ ਆ। ਸੁਖਚੈਨ ਸਿੰਘ ਐਕਸੀਅਨ ਦਾ ਮੁੰਡਾ ਐਜ ਏ ਜੇਈ ਕੰਮ ਕਰ ਰਿਹਾ ਹੈ। ਆਪਣਾ ਧਾਨਾ ਸਾਹਿਬ ਦਾ ਆਪਣਾ ਸਾਲੇ ਦਾ ਮੁੰਡਾ ਐਜ ਏ ਜੇ ਨਹੀਂ, ਇਹ ਐਕਸ਼ਨ ਵੀ ਐਡਮਨ ਅਫਸਰ ਜਿਹੜੇ ਦਾ ਪਹਿਲਾਂ ਬਸ ਸਤਵਿੰਦਰ ਸਾਹਿਬ, ਹਾਂ, ਜਿਹੜੇ ਨੇ ਆਪਣੀ ਨੂੰਹ ਵੀ ਭਰਤੀ ਕੀਤੀ ਹੈ ਬਾਅਦ ਚ, ਉਹਦੇ ਚਾਰ ਚਾਰ ਪੰਜ ਰਿਸ਼ਤੇਦਾਰ ਹੋ ਗਏ ਜੀ ਇਕੱਲੇ ਉਹਦੇ, ਤੇ ਉਹ ਕੰਮ ਕਰ ਰਿਹਾ ਹੈ।
ਨਾ ਕੀ ਸਟੂਡੈਂਟ ਐਡਮਿਨ ਅਫਸਰ ਦਾ, ਓਕੇ ਠੀਕ ਹੈ।
ਇੱਕ ਜਸਵਿੰਦਰ ਸਿੰਘ ਜੇ ਐਸਡੀਓ ਸੀ, ਉਹਦਾ ਮੁੰਡਾ ਐਜ ਏ ਜੇਈ ਕੰਮ ਕਰ ਰਿਹਾ ਹੈ। ਮਤਲਬ ਜਿਹੜਾ ਚੀਫ ਇੰਜੀਨੀਅਰ ਰਣਜੋਤ ਸਿੰਘ, ਉਹਦਾ ਸਕਾ ਭਤੀਜਾ ਐਜ ਏ ਜੇਈ ਕੰਮ ਕਰ ਰਿਹਾ ਸਰ।
ਆਪਾਂ ਕਹਿ ਸਕਦੇ ਹਾਂ ਕਿ ਪੰਦਰਾਂ ਵੀਹ ਬੰਦੇ ਇਹਨਾਂ ਦੀ ਰਿਸ਼ਤੇਦਾਰੀ ਚੋਂ ਨੇ।
ਸਾਰੇ ਜੀ ਜਿੰਨੇ ਸਰਵਿਸ ਪ੍ਰੋਵਾਈਡਰ ਵਾਲੇ ਆ, ਹੰਡਰਡ ਪਰਸੈਂਟ ਹੀ ਉਹ ਇਹਨਾਂ ਦੇ ਆਪਦੇ ਰਿਸ਼ਤੇਦਾਰ ਆ
ਪਰ ਮੈਂ ਇੱਕ ਹੋਰ ਪੁੱਛਦਾ, ਤੁਸੀਂ ਲਹਿਰ ਗਾਗੇ ਵਾਲੇ ਫਿਰ ਇਸ ਮਹਿਕਮੇ ਵਿੱਚ ਕਿਵੇਂ ਆ ਗਏ? ਇੱਥੇ ਤਾਂ ਰਿਸ਼ਤੇਦਾਰੀ ਸਾਰੇ ਹੈਗੇ ਆ, ਇਕੱਠੇ ਕਰੇ ਹੋਏ ਨੇ।
ਸਰ। ਉਸ ਟਾਈਮ ਕਾਰਪੋਰੇਸ਼ਨ ਨਵੀਂ ਬਣੀ ਸੀ, ਮੇਰੇ ਕੋਲੇ, ਮੈਂ ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਕਰਦਾ ਸੀ, ਮੇਰੀ ਟਾਈਪਿੰਗ ਸਪੀਡ ਬਹੁਤ ਜ਼ਿਆਦਾ ਸੀ। ਅੱਜ ਵੀ ਮੇਰਾ ਮਤਲਬ ਰਿਕਾਰਡ ਸੀ ਦਫ਼ਤਰ ਦੇ ਵਿੱਚ, ਕਦੇ ਤੁਸੀਂ ਮੇਰੇ ਦਫ਼ਤਰ 'ਚ ਪੁੱਛ ਕੇ ਦੇਖਿਓ ਵੀ ਮੇਰੀ ਟਾਈਪਿੰਗ ਸਪੀਡ ਉਸ ਟਾਈਮ ਵੀ ਪੰਜਾਬੀ ਤੇ ਇੰਗਲਿਸ਼ ਦੇ ਇਹਨਾਂ ਨੂੰ ਟਾਈਪਿਸਟ ਚਾਹੀਦੇ ਸੀ।
ਕਹਿਣ ਦਾ ਮਤਲਬ ਇਹ ਕਿ ਪੰਦਰਾਂ ਵੀਹ ਸਾਲ ਤੋਂ ਇਹ ਜਿਹੜਾ ਕੋਰਟ 'ਚ ਵੜਿਆ ਜੋ ਪਰਿਵਾਰ ਨਾਲ,
ਹਾਂ ਸਰ, ਸਿਰਫ ਅਸੀਂ ਇੰਨਾ ਮਾਣ ਨਾਲ ਕਹਿ ਸਕਦੇ ਹਾਂ ਵੀ ਜਦੋਂ ਮੈਂ ਭਰਤੀ ਹੋਇਆ ਸੀ, ਬਕਾਇਦਾ ਐਡਵਰਟਾਈਜ਼ਮੈਂਟ ਆਈ ਸੀ, ਬਕਾਇਦਾ ਟੈਸਟ ਹੋਇਆ ਸੀ, ਬਕਾਇਦਾ ਟਾਈਪ ਟੈਸਟ ਹੋਇਆ ਸੀ, ਪ੍ਰੋਪਰ ਪ੍ਰੋਸੀਜਰ ਅਡਾਪਟ ਹੋ ਕੇ ਅਸੀਂ ਪੰਜ ਬੰਦੇ ਕਲਰਕ ਭਰਤੀ ਹੋਏ ਸੀ। ਉਹ ਤੋਂ ਬਾਅਦ ਬਸ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਦੀ ਉਹ ਛੇੜਿਆ ਹੋਇਆ। ਪਹਿਲਾਂ ਉਹਨਾਂ ਨੂੰ ਸਰਵਿਸ
ਤੇ ਜੇ ਰਿਸ਼ਤੇਦਾਰੀ ਕਰਕੇ, ਕਿਉਂਕਿ ਜਿਹਦਾ ਕੋਈ ਪਿਓ ਆ ਜਾਂ ਜਿਹਦੇ ਘਰ ਵਾਲੀ ਹੋਰ ਹੈ, ਕੋਈ ਨਾ ਕੋਈ ਜੌਬ ਵਾਲੇ ਬੰਦੇ, ਕਿਸੇ ਦਾ ਬੇਟਾ, ਉਹ ਡਿਊਟੀ ਵੀ ਮਾਰ ਕੇ ਨਹੀਂ ਕਰਦੇ ਹੁਣ।
ਸਰ ਕਿਉਂ ਕਰੂਗਾ ਜੀ? ਹੁਣ ਤੁਸੀਂ ਦੇਖੋ, ਮੈਂ ਕੇਅਰ ਟੇਕਰ ਬਾਰੇ ਰਿਟਨ ਚ ਦਿੱਤਾ ਹੋਇਆ ਹੈ ਵੀ ਕੇਅਰ ਟੇਕਰ ਬਿੱਲ ਬਣਾਉਂਦਾ ਹੈ ਜੀ, ਮੁੰਡਾ ਉਹਦਾ ਐਂਟਰੀ ਕਰਦਾ ਹੈ, ਨੂੰਹ ਉਹਦੀ ਪੇਮੈਂਟ ਕਰਦੀ ਹੈ। ਜਦੋਂ ਇੱਕ ਪਰਿਵਾਰ ਹੀ ਹੈ, ਉਹ ਕੌਣ ਕਿਸੇ ਦੀ ਗਲਤੀ ਫੜੂਗਾ ਜੀ?
ਇੱਕ ਦੂਜੇ ਦੇ ਸਾਈਨ ਵੀ ਕਰ ਦਿੰਦੇ ਹੋਣੇ ਫਿਰ ਤਾਂ।
ਹਾਂ, ਉਹ ਨੇਚਰਲੀ ਹੈ ਜੀ। ਫਿਰ ਜੇ ਪਿਓ ਐਕਸੀਅਨ ਹੈ ਜੀ, ਪਿਓ ਐਸਡੀਓ ਹੈ, ਮੁੰਡਾ ਉਹਦੇ ਅੰਡਰ ਜੇਈ ਕੰਮ ਕਰ ਰਿਹਾ ਜੀ, ਉਹ ਤਾਂ ਕੋਈ ਮਤਲਬ ਇੱਕ ਪਰਿਵਾਰਵਾਦ ਹੈ ਨਾ ਜੀ।
ਸੋ ਠੀਕ ਹੈ, ਸੋ ਨਰਪਾਲ ਸਿੰਘ ਨੇ ਪੂਰੇ
ਸੋ ਸੋ ਮੇਰੀ ਮਤਲਬ CM ਸਾਹਿਬ ਨੂੰ ਦੁਬਾਰਾ ਫਿਰ ਬੇਨਤੀ ਹੈ ਵੀ ਇਹ ਕੇਸ ਦੀ ਜਾਂਚ ਕਰਾਓ ਜੀ, ਮੈਨੂੰ ਵਿੱਚ ਸ਼ਾਮਲ ਜ਼ਰੂਰ ਕਰੋ।
ਠੀਕ ਹੈ, ਧੰਨਵਾਦ। ਸੋ ਇਹ ਸਨ ਨਰਪਾਲ ਸਿੰਘ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਰਿਸ਼ਵਤਖੋਰੀ ਦਾ ਅੱਡਾ, ਪਰਿਵਾਰਵਾਦ ਭਾਰੂ ਹੈ, ਜਾਂ ਫਿਰ ਜੋ ਸਰਕਾਰੀ ਨਿਯਮ ਨੇ ਉਹ ਛਿੱਕੇ ਤੇ ਟੰਗੇ ਹੋਏ ਨੇ। ਡਾਕੂਮੈਂਟਰੀ ਪ੍ਰੂਫ ਪੂਰੇ ਨੇ। ਪੱਖ ਲੈਣ ਦੀ ਅਸੀਂ ਕੋਸ਼ਿਸ਼ ਕੀਤੀ ਮਹਿਕਮੇ ਦੇ ਅਧਿਕਾਰੀਆਂ ਕੋਲੋਂ, ਪੱਖ ਉਹਨਾਂ ਨੇ ਨਹੀਂ ਦਿੱਤਾ। ਸੋ ਵੱਡਾ ਮਾਮਲਾ ਹੈ, ਚਾਹੀਦਾ ਕਿ ਪੰਜਾਬ ਸਰਕਾਰ ਨੂੰ ਇਸ ਮਾਮਲੇ ਤੇ ਤੁਰੰਤ ਐਕਸ਼ਨ ਕਰੇ ਤਾਂ ਕਿ ਆਉਣ ਵਾਲੇ ਦਿਨਾਂ ਦੌਰਾਨ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ ਵਿੱਚ ਹੋਰ ਤਰ੍ਹਾਂ ਜੋ ਲੁੱਟ ਜੋ ਮਚਾਈ ਜਾਂਦੀ ਹੈ, ਇਸ ਤਰ੍ਹਾਂ ਦੀ ਲੁੱਟ ਜਿਹੜੀ ਮੱਚਣੀ ਉਹ ਬੰਦ ਹੋਵੇ। ਸੋ ਅਗਲਾ ਖੁਲਾਸਾ ਜਲਦੀ ਹੀ ਇਸ ਮਾ ਇਹ ਜੋ ਕਾਰਪੋਰੇਸ਼ਨ ਦਾ ਅਸੀਂ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਜੋ ਆਗਿਆ।